ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ, ਕਹਾਣੀ ਨੂੰ ਪੂਰਾ ਸੁਣਿਓ। ਕਹਾਣੀ ਸੁਣਨ ਤੋਂ ਬਾਅਦ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਓ। 26 ਕੁ ਸਾਲ ਦੀ ਇੱਕ ਕੁੜੀ ਜਿਹਦਾ ਨਾਮ ਸੀਮਾ, ਉਹ ਆਪਣੇ 4 ਕੁ ਸਾਲ ਦੇ ਬੇਟੇ ਨੂੰ ਗੋਦੀ ਚੁੱਕ ਕੇ ਰੇਲਵੇ ਸਟੇਸ਼ਨ ਵੱਲ ਜਾ ਰਹੀ ਆ ਤੇ ਉਹਦੇ ਹੱਥ ਵਿੱਚ ਇੱਕ ਵੱਡਾ ਸਾਰਾ ਬੈਗ ਆ। ਸੀਮਾ ਨੂੰ ਉਹਨਾਂ ਦੀ ਗੁਆਂਢਣ ਮਿਲਦੀ ਆ ਤੇ ਉਹ ਕਹਿੰਦੀ ਆ ਕਿ ਤੂੰ ਇੰਨਾ ਵੱਡਾ ਬੈਗ ਚੱਕ ਕੇ ਕਿੱਥੇ ਜਾ ਰਹੀ ਆ? ਕਹਿੰਦੀ ਵੀ ਮੈਂ ਆਪਣੇ ਪੇਕੇ ਘਰ ਚੱਲੀ ਆ। ਉਹ ਕਹਿੰਦੀ ਠੀਕ ਆ, ਪਰ ਐਡਾ ਵੱਡਾ ਬੈਗ ਕਿਉਂ ਭਰਿਆ? ਉਹ ਕਹਿੰਦੀ ਕਿ ਵੈਸੇ ਮੇਰੇ ਨਾ ਕਾਫੀ ਕੱਪੜੇ ਜਿਹੇ ਪਏ ਸੀ ਇੱਥੇ, ਜਿਹੜੇ ਕਿ ਹੁਣ ਮੈਂ ਪਾਉਂਦੀ ਨਹੀਂ, ਮੈਂ ਸੋਚਿਆ ਚਲ ਉੱਥੇ ਰੱਖ ਆਉਂਗੀ। ਗੁਆਂਢਣ ਉਹਦੇ ਵੱਲ ਧਿਆਨ ਨਾਲ ਵੇਖਦੀ ਆ। ਸੀਮਾ ਉਹਦੇ ਕੋਲ ਖੜਦੀ ਨਹੀਂ ਹੈਗੀ, ਬਸ ਇੰਨੀ ਕੁ ਗੱਲ ਕਰਕੇ ਚਲੀ ਜਾਂਦੀ ਆ। ਉਸ ਤੋਂ ਬਾਅਦ ਸੀਮਾ ਰੇਲਵੇ ਸਟੇਸ਼ਨ 'ਤੇ ਪਹੁੰਚਦੀ ਆ, ਹੈਗਾ ਜਿਹੜਾ ਇੱਕ ਬੈਂਚ 'ਤੇ ਰੱਖ ਦਿੰਦੀ ਆ ਅਤੇ ਆਪਣੇ ਬੇਟੇ ਨੂੰ ਵੀ ਉੱਥੇ ਬਿਠਾ ਦਿੰਦੀ ਆ। ਉਹ ਬਹੁਤ ਥੱਕ ਚੁੱਕੀ ਸੀ ਕਿਉਂਕਿ ਇੱਕ ਪਾਸੇ ਬੱਚਾ ਚੁੱਕਿਆ ਹੋਇਆ ਸੀ ਅਤੇ ਇੱਕ ਪਾਸੇ ਬੈਗ ਸੀ। ਚਲੋ ਉਹ ਥੋੜ੍ਹਾ ਸੁੱਖ ਦਾ ਸਾਹ ਲੈਂਦੀ ਆ ਅਤੇ ਉਸ ਤੋਂ ਬਾਅਦ ਉਹ ਕਿਸੇ ਦੀ ਵੇਟ ਕਰ ਰਹੀ ਹੁੰਦੀ ਆ। ਇੰਨੇ ਨੂੰ ਉੱਥੇ ਇੱਕ ਮੁੰਡਾ ਆਉਂਦਾ ਅਤੇ ਉਹ ਮੁੰਡਾ ਉਹਨੂੰ ਮਿਲਦਾ। ਉਸ ਤੋਂ ਬਾਅਦ ਉਹ ਮੁੰਡੇ ਨਾਲ ਕੋਈ ਗੱਲ ਕਰਦੀ ਆ ਅਤੇ ਗੱਲ ਕਰਨ ਤੋਂ ਬਾਅਦ ਉਹ ਆਪਣੇ ਬੱਚੇ ਨੂੰ ਉੱਥੇ ਬਿਠਾ ਕੇ ਬੈਗ ਚੁੱਕ ਕੇ ਚਲੀ ਜਾਂਦੀ ਆ। ਜਦੋਂ ਉਹ ਚਲੀ ਜਾਂਦੀ ਆ ਤਾਂ ਬੱਚਾ ਜਿਹੜਾ ਉਹ ਕੁਝ ਕੁ ਟਾਈਮ ਤਾਂ ਆਪਣੀ ਮਾਂ ਨੂੰ ਵੇਖਦਾ, ਉਹਨੂੰ ਇਹ ਹੁੰਦਾ ਵੀ ਸ਼ਾਇਦ ਮੇਰੀ ਮਾਂ ਮੇਰੇ ਵਾਸਤੇ ਕੁਛ ਲੈਣ ਗਈ ਆ, ਪਰ ਜਦੋਂ ਉਹਦੀ ਮਾਂ ਉਹਨੂੰ ਨਜ਼ਰ ਨਹੀਂ ਆਉਂਦੀ ਤਾਂ ਉਹ ਰੋਣ ਲੱਗ ਜਾਂਦਾ। ਹੁਣ ਉਹ ਬੱਚਾ ਇੰਨੀ ਉੱਚੀ ਉੱਚੀ ਰੋ ਰਿਹਾ ਸੀ ਕਿ ਸਾਰੇ ਯਾਤਰੀ ਸੀ ਜਿਹੜੇ ਕੋਲ ਦੀ ਲੰਘਦੇ, ਉਹਨਾਂ ਦਾ ਧਿਆਨ ਇਸ ਬੱਚੇ 'ਤੇ ਜਾਂਦਾ। ਤਾਂ ਉੱਥੇ ਇੱਕ ਪਤੀ ਪਤਨੀ ਆਉਂਦੇ ਆ। ਉਹ ਪਤੀ ਪਤਨੀ ਬੱਚੇ ਵੱਲ ਵੇਖਦੇ ਆ ਅਤੇ ਉਹਦੇ ਬੈਂਚ ਦੇ ਕੋਲ ਬਹਿ ਜਾਂਦੇ ਆ। ਉਹਨੂੰ ਕਹਿੰਦੇ ਕਿ ਪੁੱਤ ਤੂੰ ਰੋ ਕਿਉਂ ਰਿਹਾ? ਬਸ ਉਹ ਬੱਚਾ ਸੀ ਜਿਹੜਾ ਮੰਮਾ ਮੰਮਾ ਕਹਿ ਕੇ ਰੋ ਰਿਹਾ ਸੀ। ਅਤੇ ਚਲੋ ਉਸ ਤੋਂ ਬਾਅਦ ਕੀ ਉਹ ਸੋਚਦੇ ਆ ਵੀ ਇਹਦੀ ਮਾਂ ਹੋਊਗੀ ਹੈ ਨਾ ਇਹਦੇ ਨਾਲ, ਵੀ ਕੁਛ ਲੈਣ ਗਈ ਹੋਊ। ਉਹ ਕਹਿੰਦੇ ਵੀ ਅੱਜ ਕੱਲ੍ਹ ਐਂ ਜ਼ਮਾਨਾ ਕਿੱਥੇ ਆ, ਵੀ ਕਿੰਨਾ ਸੋਹਣਾ ਬੱਚਾ ਗਾ, ਵੀ ਇੱਥੇ ਬੈਠਾ ਭਾਵੇਂ ਕੋਈ ਚੱਕ ਕੇ ਲੈ ਜੇ। ਚਲੋ ਕੀ ਕਰਦੇ, ਉੱਥੇ ਬਹਿ ਜਾਂਦੇ ਆ। ਉਹਨਾਂ ਦੀ ਟ੍ਰੇਨ ਦੇ ਵਿੱਚ ਹਜੇ ਟਾਈਮ ਹੁੰਦਾ ਅਤੇ ਉਹਨਾਂ ਚਲੋ ਬੈਠੇ ਰਹਿੰਦੇ ਆ। ਅਤੇ ਇੰਨੇ ਨੂੰ ਜਿਹੜੀ ਕੰਪਿਊਟਰ ਦੀ ਆਵਾਜ਼ ਆਉਂਦੀ ਹੁੰਦੀ ਆ, ਉਹ ਕਹਿੰਦੇ ਆ ਕਿ ਜਿਹੜੀ ਦਿੱਲੀ ਜਾਣ ਵਾਲੀ ਟ੍ਰੇਨ ਆ ਉਹ 2 ਘੰਟੇ ਲੇਟ ਆ। ਉਸ ਪਤੀ ਪਤਨੀ ਨੇ ਦਿੱਲੀ ਜਾਣਾ ਹੁੰਦਾ ਅਤੇ ਉਹ ਕਹਿੰਦੇ ਲੈ ਆਪਣੀ ਟ੍ਰੇਨ ਤਾਂ ਲੇਟ ਹੋ ਗਈ। ਚਲੋ ਉਹ ਉੱਥੇ ਬੈਠੇ ਕਹਿੰਦੇ ਵੀ ਹੁਣ ਆਪਾਂ ਥੋੜ੍ਹਾ ਟਾਈਮ ਵੇਟ ਕਰ ਲਈਏ ਵੀ ਇਹਦੀ ਮਾਂ ਨੂੰ ਆ ਜਾਣ ਦਿਓ, ਵੀ ਫਿਰ ਆਪਾਂ ਚੱਲਾਂਗੇ। ਵੇਟ ਕਰਦੇ ਕਰਦੇ ਪੂਰਾ ਪੌਣਾ ਘੰਟਾ ਬੀਤ ਜਾਂਦਾ, ਪਰ ਉਹ ਬੱਚਾ ਉੱਥੇ ਹੀ ਬੈਠਾ ਅਤੇ ਉਹਦੀ ਮਾਂ ਨਹੀਂ ਆਉਂਦੀ। ਉਹ ਦੋਨੋਂ ਜਾਣੇ ਸੋਚਦੇ ਆ ਕਿ ਦੇਖੋ ਕਿਹੋ ਜਿਹੀ ਮਾਂ ਗੀ ਵੀ ਆਪਣੇ ਬੱਚੇ ਨੂੰ ਐਂ ਛੱਡ ਗਈ।
ਤੇ ਉਹ ਬੱਚਾ ਨਾ ਫੇਰ ਰੋਣ ਲੱਗ ਜਾਂਦਾ। ਚਲੋ ਉਹ ਜਿਹੜਾ ਬੰਦਾ ਹੁੰਦਾ ਗਾ, ਉਹ ਬੱਚੇ ਲਈ ਕੁਛ ਲੈ ਕੇ ਆਉਂਦਾ ਖਾਣ ਲਈ, ਬੱਚਾ ਖਾਣ ਲੱਗ ਜਾਂਦਾ। ਤੇ ਉਸ ਤੋਂ ਬਾਅਦ ਉਹਨੂੰ ਪੁੱਛਦੇ ਆ ਵੀ ਤੇਰਾ ਕੀ ਨਾਮ ਆ? ਉਹ ਦੱਸਦਾ ਮੇਰਾ ਨਾਮ ਨੂਰ ਆ। ਹੋਰ ਉਹਨੂੰ ਕੁਛ ਬਹੁਤਾ ਨਹੀਂ ਪਤਾ ਹੁੰਦਾ। ਤੇ ਉਹ ਪੁੱਛਦੇ ਆ ਵੀ ਤੇਰਾ ਪਿੰਡ ਕਿਹੜਾ? ਉਹਨੂੰ ਪਿੰਡ ਵੀ ਨਹੀਂ ਦੱਸਣਾ ਆਉਂਦਾ। ਤੇ ਚਲੋ ਉਸ ਤੋਂ ਬਾਅਦ ਨਾ ਉਹ ਕਾਫੀ ਟਾਈਮ ਤਾਂ ਬਹਿੰਦੇ ਆ। ਹੁਣ ਉਹ ਕਹਿੰਦੇ ਵੀ ਆਪਣੀ ਟ੍ਰੇਨ ਆਜੂ ਤੇ ਆਪਾਂ ਚਲੇ ਜਾਵਾਂਗੇ, ਵੀ ਐਂ ਬੱਚੇ ਨੂੰ ਛੱਡ ਕੇ ਜਾਣ ਨੂੰ ਜੀਅ ਨਹੀਂ ਕਰਦਾ। ਉਹ ਪੁਲਿਸ ਵਾਲਿਆਂ ਨੂੰ ਫੋਨ ਕਰ ਦਿੰਦੇ ਆ ਕਿ ਇੱਕ ਬੱਚਾ 4 ਸਾਲ ਦਾ ਰੇਲਵੇ ਸਟੇਸ਼ਨ 'ਤੇ ਬੈਠਾ ਰੋ ਰਿਹਾ, ਵੀ ਸਾਨੂੰ ਅੱਧਾ ਪੌਣਾ ਘੰਟਾ ਹੋ ਗਿਆ ਬੈਠਿਆਂ ਨੂੰ, ਪਰ ਇਹਨੂੰ ਕੋਈ ਲੈਣ ਨਹੀਂ ਆਇਆ। ਚਲੋ ਉਹਨਾਂ ਦੇ ਫੋਨ 'ਤੇ ਪੁਲਿਸ ਵਾਲੇ ਆਉਂਦੇ ਆ, ਉਹਨਾਂ ਦੇ ਨਾਲ ਇੱਕ ਮਹਿਲਾ ਕਾਂਸਟੇਬਲ ਹੁੰਦੀ ਆ ਤੇ ਦੋ ਜਣੇ ਹੋਰ ਹੁੰਦੇ ਆ। ਉਹ ਆ ਕੇ ਚਲੋ ਉਹਨਾਂ ਦੀ ਗੱਲਬਾਤ ਸੁਣਦੇ ਆ ਤੇ ਉਹ ਕਹਿੰਦੇ ਵੀ ਅਸੀਂ ਤਾਂ ਇੱਥੇ ਰੇਲਵੇ ਸਟੇਸ਼ਨ 'ਤੇ ਆਏ ਸੀ ਹੈ ਨਾ, ਅਸੀਂ ਦਿੱਲੀ ਜਾਣਾ ਸੀ, ਸਾਡੀ ਟ੍ਰੇਨ ਲੇਟ ਹੋ ਗਈ ਤੇ ਵੀ ਸਾਨੂੰ ਇਹ ਰੋਂਦਾ ਦਿਸ ਰਿਹਾ ਸੀ, ਅਸੀਂ ਇਹਨੂੰ ਖਾਣ ਪੀਣ ਨੂੰ ਵੀ ਦੇਤਾ, ਬਸ ਇਹ ਮੰਮਾ ਮੰਮਾ ਕਹੀ ਜਾਂਦਾ। ਤੇ ਚਲੋ ਪੁਲਿਸ ਵਾਲੇ ਆ ਜਿਹੜੇ ਉਸ ਬੱਚੇ ਨੂੰ ਲੈ ਜਾਂਦੇ ਆ। ਤੇ ਉਸ ਤੋਂ ਬਾਅਦ ਚਲੋ ਉਹ ਬੱਚੇ ਦੀ ਜਿਹੜੀ ਮਾਂ ਗੀ, ਉਹ ਉਹਨੂੰ ਲੈਣ ਨਹੀਂ ਆਉਂਦੀ। ਉਹ ਨਾ ਅਖਬਾਰ ਦੇ ਵਿੱਚ ਇਸ਼ਤਿਹਾਰ ਦਿੰਦੇ ਆ ਵੀ ਆਹ ਬੱਚਾ ਕਿਸੇ ਦਾ, ਵੀ ਇਹਨੂੰ ਕੋਈ ਛੱਡ ਗਿਆ ਜਾਂ ਕੋਈ ਕਿਡਨੈਪ ਕਰਕੇ ਲਿਆ ਕੇ ਰੇਲਵੇ ਸਟੇਸ਼ਨ 'ਤੇ ਛੱਡ ਗਿਆ, ਵੀ ਇਹ ਰੇਲਵੇ ਸਟੇਸ਼ਨ 'ਤੇ ਮਿਲਿਆ। ਤੇ 5 ਦਿਨ ਦਾ ਚਲੋ ਉਹ ਟਾਈਮ ਦਿੰਦੇ ਆ ਵੀ 5 ਦਿਨਾਂ ਦੇ ਵਿੱਚ ਹੈ ਨਾ ਜੇ ਕਿਸੇ ਨੂੰ ਪਤਾ ਲੱਗਦਾ ਤਾਂ ਇਸ ਬੱਚੇ ਨੂੰ ਸਾਡੇ ਕੋਲੋਂ ਆ ਕੇ ਲੈ ਜਾਓ। ਚਲੋ 5 ਦਿਨਾਂ ਬਾਅਦ ਜਦੋਂ ਕੋਈ ਨਹੀਂ ਆਉਂਦਾ ਤਾਂ ਪੁਲਿਸ ਵਾਲੇ ਵੀ ਹੁਣ ਉਸ ਬੱਚੇ ਨੂੰ ਕਿੰਨਾ ਕੁ ਰੱਖਣ, ਉਹ ਕਾਨੂੰਨੀ ਕਾਰਵਾਈ ਕਰਕੇ ਉਸ ਬੱਚੇ ਨੂੰ ਇੱਕ ਅਨਾਥ ਆਸ਼ਰਮ ਨੂੰ ਦੇ ਦਿੰਦੇ ਆ ਤੇ ਆਪਣੀ ਜ਼ਿੰਮੇਵਾਰੀ ਤੋਂ ਫਾਰਗ ਹੋ ਜਾਂਦੇ ਆ। ਥੋੜ੍ਹੇ ਦਿਨਾਂ ਬਾਅਦ ਉਹੀ ਪਤੀ ਪਤਨੀ ਜਿਨ੍ਹਾਂ ਨੇ ਉਹ ਬੱਚਾ ਪੁਲਿਸ ਵਾਲਿਆਂ ਦੇ ਹਵਾਲੇ ਕੀਤਾ ਸੀ, ਉਹਨਾਂ ਦੇ ਮਨ 'ਚ ਇਹ ਖਿਆਲ ਆਉਂਦਾ ਵੀ ਆਪਾਂ ਬੱਚੇ ਦਾ ਪਤਾ ਕਰੀਏ ਵੀ ਉਹਨੂੰ ਉਹਦੇ ਮਾਂ ਪਿਓ ਮਿਲ ਗਏ, ਵੀ ਕੌਣ ਛੱਡ ਕੇ ਗਿਆ ਸੀ। ਤੇ ਉਹ ਨਾ ਪੁਲਿਸ ਥਾਣੇ ਜਾਂਦੇ ਆ। ਪੁਲਿਸ ਥਾਣੇ ਜਾ ਕੇ ਉਹ ਉਹਨਾਂ ਨੂੰ ਪੁੱਛਦੇ ਆ ਪੁਲਿਸ ਵਾਲਿਆਂ ਨੂੰ, ਤਾਂ ਪੁਲਿਸ ਵਾਲੇ ਕਹਿੰਦੇ ਆ ਕਿ ਉਹ ਬੱਚਾ ਤਾਂ ਵੀ ਕੋਈ ਨਹੀਂ ਲੈਣ ਆਇਆ, ਅਸੀਂ ਇਸ਼ਤਿਹਾਰ ਵੀ ਦਿੱਤਾ ਸੀ, ਵੀ ਅਸੀਂ ਤਾਂ ਅਨਾਥ ਆਸ਼ਰਮ ਨੂੰ ਡੋਨੇਟ ਕਰਤਾ, ਉਹ ਬੱਚਾ ਉਹਨਾਂ ਨੂੰ ਦੇਤਾ। ਤੇ ਦੋਨੋਂ ਪਤੀ ਪਤਨੀ ਇੱਕ ਦੂਜੇ ਵੱਲ ਵੇਖਦੇ ਆ ਤੇ ਉਹ ਕਹਿੰਦੇ ਵੀ ਕੀ ਅਸੀਂ ਉਸ ਬੱਚੇ ਨੂੰ ਗੋਦ ਲੈ ਸਕਦੇ ਹਾਂ? ਪੁਲਿਸ ਵਾਲੇ ਕਹਿੰਦੇ ਵੀ ਸਾਨੂੰ ਕੀ ਇਤਰਾਜ਼ ਆ, ਤੁਸੀਂ ਅਨਾਥ ਆਸ਼ਰਮ ਵਾਲਿਆਂ ਨਾਲ ਗੱਲ ਕਰੋ। ਤੇ ਉਹ ਪਤੀ ਪਤਨੀ ਪੁਲਿਸ ਵਾਲਿਆਂ ਨੂੰ ਦੱਸਦੇ ਆ ਕਿ ਸਾਡੇ ਬੱਚਾ ਹੈ ਨਹੀਂ, ਅਸੀਂ ਔਲਾਦ ਨੂੰ ਤਰਸਦੇ ਹਾਂ, ਵੀ ਉਸ ਬੱਚੇ ਨਾਲ ਸਾਡੀ ਅਟੈਚਮੈਂਟ ਹੀ ਇੰਨੀ ਹੋ ਗਈ ਵੀ ਜਦੋਂ ਉਹਨੂੰ ਕੋਈ ਲੈਣ ਨਹੀਂ ਆਇਆ ਤਾਂ ਅਸੀਂ ਲੈ ਲੈਂਦੇ ਹਾਂ। ਚਲੋ ਪੁਲਿਸ ਵਾਲੇ ਕਹਿੰਦੇ ਵੀ ਤੁਸੀਂ ਫਲਾਨੇ ਅਨਾਥ ਆਸ਼ਰਮ ਦੇ ਵਿੱਚ ਚਲੇ ਜਾਓ। ਪਤੀ ਪਤਨੀ ਉੱਥੋਂ ਜਾਂਦੇ ਆ ਤੇ ਅਨਾਥ ਆਸ਼ਰਮ ਦੇ ਵਿੱਚ ਪਹੁੰਚ ਜਾਂਦੇ ਆ। ਅਨਾਥ ਆਸ਼ਰਮ ਦੇ ਵਿੱਚ ਜਾ ਕੇ ਉਹ ਉੱਥੋਂ ਦੇ ਮੈਨੇਜਰ ਨਾਲ ਗੱਲ ਕਰਦੇ ਆ ਤੇ ਕਹਿੰਦੇ ਆ ਕਿ ਇੱਕ ਬੱਚਾ ਥੋੜ੍ਹੇ ਦਿਨ ਪਹਿਲਾਂ ਹੀ ਹੈ ਨਾ ਜਿਹੜਾ ਰੇਲਵੇ ਸਟੇਸ਼ਨ ਤੋਂ ਮਿਲਿਆ, ਵੀ ਅਸੀਂ ਉਹਨੂੰ ਗੋਦ ਲੈਣਾ ਚਾਹੁੰਦੇ ਆ। ਤਾਂ ਚਲੋ ਅਨਾਥ ਆਸ਼ਰਮ ਵਾਲੇ ਕਹਿੰਦੇ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਲੈ ਸਕਦੇ ਹੋ, ਪਰ ਤੁਹਾਨੂੰ ਪੂਰੀ ਕਾਨੂੰਨੀ ਪ੍ਰਕਿਰਿਆ ਵਿੱਚੋਂ ਲੰਘਣਾ ਪਊਗਾ। ਚਲੋ ਉਹ ਹੈ ਨਾ ਵਕੀਲ ਕਰਦੇ ਆ, ਕੋਰਟ ਜਾਂਦੇ ਆ ਤੇ ਜਾ ਕੇ ਜਿਹੜੀ ਵੀ ਕਾਗਜ਼ੀ ਕਾਰਵਾਈ ਹੁੰਦੀ ਆ ਸਾਰੀ ਪੂਰੀ ਕਰ ਲੈਂਦੇ ਆ। ਤੇ ਇੱਕ ਹਫ਼ਤੇ ਦੇ ਵਿੱਚ ਕਾਗਜ਼ੀ ਕਾਰਵਾਈ ਪੂਰੀ ਹੋਣ ਤੋਂ ਬਾਅਦ ਉਹ ਉਸ ਬੱਚੇ ਨੂੰ ਆਪਣੇ ਘਰ ਲੈ ਆਉਂਦੇ ਆ।
ਚਲੋ, ਉਸ ਬੱਚੇ ਨੂੰ ਬਹੁਤ ਪਿਆਰ ਕਰਦੇ ਆ। ਬੱਚਾ ਸੀ ਜਿਹੜਾ, ਉਹ ਆਪਣੀ ਮਾਂ ਨੂੰ ਯਾਦ ਤਾਂ ਕਰਦਾ ਸੀ, ਪਰ ਜਿਹੜੇ ਪਤੀ ਪਤਨੀ ਉਹਨੂੰ ਲੈ ਕੇ ਆਏ ਸੀ, ਇਹਨਾਂ ਦਾ ਜਿਹੜਾ ਘਰ-ਬਾਰ ਸੀ ਉਹ ਬਹੁਤ ਵਧੀਆ ਸੀ ਅਤੇ ਉਹਨਾਂ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ। ਉਹ ਬੱਚੇ ਨੂੰ ਇੰਨੀਆਂ ਕੁ ਚੀਜ਼ਾਂ ਲਿਆ ਕੇ ਦਿੰਦੇ ਆ, ਇੰਨਾ ਕੁ ਮੋਹ ਕਰਦੇ ਆ ਕਿ ਬੱਚਾ ਆਪਣੀ ਮਾਂ ਨੂੰ ਭੁੱਲਣ ਲੱਗਦਾ। ਚਲੋ, ਇਸੇ ਤਰ੍ਹਾਂ ਜ਼ਿੰਦਗੀ ਹੈ ਜਿਹੜੀ ਗੁਜ਼ਰਦੀ ਰਹਿੰਦੀ ਆ। ਉਸ ਬੱਚੇ ਦਾ ਨਾਂ ਨੂਰ ਹੁੰਦਾ ਅਤੇ ਉਹ ਬੱਚੇ ਦਾ ਨਾਮ ਨਹੀਂ ਬਦਲਦੇ, ਨੂਰ ਹੀ ਰੱਖਦੇ ਆ ਉਹ। ਜਦੋਂ ਨੂਰ ਰੱਖਦੇ ਆ ਅਤੇ ਚਲੋ ਬੱਚਾ ਵੱਡਾ ਹੁੰਦਾ, ਉਹ ਆਪਣੇ ਬੱਚੇ ਦੀ ਪਰਵਰਿਸ਼ ਦੇ ਵਿੱਚ ਕੋਈ ਕਮੀ ਨਹੀਂ ਛੱਡਦੇ। ਅਤੇ ਜਦੋਂ ਬੱਚਾ ਵੱਡਾ ਹੋ ਕੇ, ਹੈ ਨਾ, ਪੜ੍ਹਾਈ ਪੂਰੀ ਕਰ ਲੈਂਦਾ, ਤਾਂ ਉਹ ਪਤੀ ਪਤਨੀ ਸੋਚਦੇ ਆ ਵੀ ਆਪਾਂ ਇਹਨੂੰ ਇਸ ਗੱਲ ਬਾਰੇ ਦੱਸੀਏ ਵੀ ਆਪਾਂ ਨੂੰ ਇਹ ਰੇਲਵੇ ਸਟੇਸ਼ਨ 'ਤੇ ਮਿਲਿਆ ਕਿ ਨਾ ਦੱਸੀਏ। ਤਾਂ ਉਹ ਮਾਂ ਕਹਿੰਦੀ ਕਿ ਹੁਣ ਤਾਂ ਇਹ ਆਪਾਂ ਨੂੰ ਇੰਨਾ ਪਿਆਰ ਕਰਦਾ, ਹੈ ਨਾ, ਵੀ ਜੇ ਇਹਨੂੰ ਪਤਾ ਲੱਗ ਗਿਆ ਵੀ ਇਹ ਆਪਣਾ ਬੱਚਾ ਨਹੀਂ ਹੈਗਾ, ਵੀ ਆਪਾਂ ਇਹਦੇ ਅਸਲੀ ਮਾਂ ਬਾਪ ਨਹੀਂ, ਤਾਂ ਇਹਨੇ ਪਤਾ ਨਹੀਂ ਕੀ ਕਰਨਾ, ਵੀ ਆਪਾਂ ਨੂੰ ਇਗਨੋਰ ਨਾ ਕਰਨ ਲੱਗ ਜੇ, ਵੀ ਆਪਾਂ ਨਹੀਂ ਦੱਸਦੇ। ਚਲੋ, ਇਸੇ ਤਰ੍ਹਾਂ ਜ਼ਿੰਦਗੀ ਗੁਜ਼ਰਦੀ ਰਹਿੰਦੀ ਆ ਅਤੇ ਉਹ ਬੱਚਾ ਪੜ੍ਹਾਈ ਦੇ ਵਿੱਚ ਇੰਨਾ ਹੁਸ਼ਿਆਰ ਹੁੰਦਾ ਕਿ ਉਹ ਪਲੱਸ 2 ਤੋਂ ਬਾਅਦ PPSC ਦੀ ਤਿਆਰੀ ਕਰਨ ਲੱਗ ਜਾਂਦਾ ਅਤੇ ਉਸ ਤੋਂ ਬਾਅਦ 2 ਸਾਲਾਂ ਦੇ ਵਿੱਚ ਉਹ ਟੈਸਟ ਕਲੀਅਰ ਕਰਦਾ ਅਤੇ ਉਹ ਜ਼ਿਲ੍ਹੇ ਦਾ SSP ਬਣ ਜਾਂਦਾ। ਚਲੋ, ਉਹਦੇ ਮਾਂ ਪਿਓ ਨੂੰ ਵੀ ਖੁਸ਼ੀ ਹੁੰਦੀ ਆ, ਸਾਰੇ ਪਰਿਵਾਰ ਨੂੰ ਖੁਸ਼ੀ ਹੁੰਦੀ ਆ। ਉਹ ਦੋਨੋਂ ਸੋਚਦੇ ਆ ਵੀ ਕਿੱਥੇ ਤਾਂ ਰੇਲਵੇ ਸਟੇਸ਼ਨ 'ਤੇ ਰੁਲਦਾ ਫਿਰਦਾ ਸੀ, ਵੀ ਕਿੱਥੇ ਨਾਲੇ ਹੁਣ ਆਪਣਾ, ਹੈ ਨਾ, ਸਿਰ ਨਾਲ ਮਾਣ ਉੱਚਾ ਕੀਤਾ। ਚਲੋ, ਜ਼ਿੰਦਗੀ ਆ ਜਿਹੜੀ ਉਹ ਗੁਜ਼ਰਦੀ ਰਹਿੰਦੀ ਆ ਅਤੇ ਇੱਕ ਦਿਨ SSP ਦੇ ਦਫ਼ਤਰ ਇੱਕ ਬਜ਼ੁਰਗ ਆਉਂਦਾ। ਉਹ ਬਜ਼ੁਰਗ SSP ਨੂੰ ਮਿਲਣਾ ਚਾਹੁੰਦਾ ਹੁੰਦਾ। SSP ਇਹੀ ਹੁੰਦਾ ਨੂਰ। ਜਿਹੜੇ ਬਾਹਰਲੇ ਉਹਦੇ ਬੋਡੀਗਾਰਡ ਹੁੰਦੇ ਨੇ ਜਾਂ ਜਿਹੜੇ ਵੀ ਹੇਠਲੇ ਕਰਮਚਾਰੀ ਹੁੰਦੇ ਆ, ਉਹ ਉਸ ਬਜ਼ੁਰਗ ਨੂੰ ਕਹਿੰਦੇ ਆ ਵੀ ਬਾਬਾ, ਤੂੰ ਕਿੱਥੇ ਜਾਣਾ? ਉਹ ਕਹਿੰਦਾ ਵੀ ਮੈਂ ਵੱਡੇ ਸਾਹਿਬ ਨੂੰ ਮਿਲਣਾ। ਉਹ ਕਹਿੰਦੇ ਵੀ ਵੱਡੇ ਸਾਹਿਬ ਨੂੰ ਐਂ ਨਹੀਂ ਮਿਲਿਆ ਜਾਂਦਾ, ਹੁਣ ਵੱਡਾ ਸਾਹਿਬ ਵਿਹਲਾ ਤੁਹਾਨੂੰ ਮਿਲਣ ਨੂੰ? ਉਹਨੂੰ ਹੋਰ ਬਥੇਰੇ ਕੰਮ ਆ। ਪਰ ਸ਼ੀਸ਼ੇ ਵਾਲੀ ਖਿੜਕੀ ਵਿੱਚ ਦੀ ਨੂਰ ਨੂੰ ਇਹ ਸਾਰਾ ਕੁਛ ਦਿਸ ਰਿਹਾ ਹੁੰਦਾ। ਉਹਨੂੰ ਨਾ ਇਹ ਗੱਲ ਵਧੀਆ ਨਹੀਂ ਲੱਗਦੀ। ਉਹ ਬੈਲ ਵਜਾਉਂਦਾ, ਪੀਅਨ ਉਹਦੇ ਕੋਲ ਆਉਂਦਾ ਅਤੇ ਉਹ ਉਹਨੂੰ ਕਹਿੰਦਾ ਵੀ ਜਿਹੜਾ ਬਜ਼ੁਰਗ ਆ, ਉਹਨੂੰ ਉਹ ਫਲਾਨਾ ਬੰਦਾ ਰੋਕ ਰਿਹਾ, ਉਹਨੂੰ ਤੁਸੀਂ ਰੋਕਣਾ ਨਹੀਂ ਹੈਗਾ, ਉਹਨੂੰ ਤੁਸੀਂ ਮੇਰੇ ਕੋਲ ਭੇਜੋ। ਉਹ ਕਹਿੰਦੇ ਵੀ ਉਹਦੇ ਤਾਂ ਮੈਲੇ ਕੁਚੈਲੇ ਕੱਪੜੇ ਪਾਏ ਆ, ਹੈ ਨਾ, ਇੰਨੀ ਉਹ 'ਚੋਂ ਸਮੈਲ ਆਉਂਦੀ ਆ, ਵੀ ਤੁਸੀਂ ਕੀ ਪੁੱਛਣਾ ਉਹਨੂੰ। ਉਹ ਕਹਿੰਦਾ ਵੀ ਜੇ ਉਹ ਮੇਰੇ ਕੋਲ ਆਇਆ ਤਾਂ ਕੋਈ ਫਰਿਆਦ ਲੈ ਕੇ ਆਇਆ ਹੋਊ, ਵੀ ਜੇ ਹੁਣ ਉਹਦੇ 'ਚੋਂ ਸਮੈਲ ਆਉਂਦੀ ਇਹਦਾ ਮਤਲਬ ਇਹ ਤਾਂ ਹੈ ਨਹੀਂ ਵੀ ਮੈਂ ਉਹ ਤੋਂ ਕੋਈ ਉਹਦੇ ਦੁੱਖ ਨਾ ਸੁਣਾਂ, ਵੀ ਭੇਜੋ ਮੇਰੇ ਕੋਲ। ਚਲੋ, ਜਦੋਂ ਉਹ ਰੁੱਖਾ ਜਿਹਾ ਬੋਲਦਾ ਤਾਂ ਪੀਅਨ ਆ ਜਿਹੜਾ ਉਹ ਆ ਕੇ ਬਾਹਰਲੇ ਕਰਮਚਾਰੀ ਨੂੰ ਕਹਿੰਦਾ ਵੀ ਇਸ ਬਾਬੇ ਨੂੰ ਆਪਣੇ ਸਾਹਿਬ ਬੁਲਾ ਰਹੇ ਆ। ਚਲੋ, ਉਹ ਬਜ਼ੁਰਗ ਆ ਜਿਹੜਾ SSP ਦਫ਼ਤਰ ਦੇ ਅੰਦਰ ਜਾਂਦਾ ਅਤੇ ਜਾ ਕੇ ਉਹਦੇ ਨਾਲ ਗੱਲ ਕਰਦਾ, ਹੈ ਨਾ। ਉਹਨੂੰ ਕਹਿੰਦਾ ਵੀ ਮੈਂ ਬਹੁਤ ਬਜ਼ੁਰਗ ਹਾਂ, ਬੇਸਹਾਰਾ, ਮੇਰਾ ਕੋਈ ਨਹੀਂ ਇਸ ਦੁਨੀਆ 'ਤੇ, ਵੀ ਮੇਰਾ ਬਹੁਤ ਕੱਚਾ ਜਿਹਾ ਘਰ ਸੀ, ਉਹ ਵੀ ਢਹਿ ਗਿਆ, ਵੀ ਨਾ ਮੇਰੇ ਕੋਲ ਖਾਣ ਨੂੰ ਆ ਕੁਛ, ਨਾ ਪਹਿਨਣ ਨੂੰ ਆ, ਨਾ ਮੇਰੇ ਕੋਲ ਰਹਿਣ ਨੂੰ ਆ, ਵੀ ਮੈਂ ਤਾਂ ਮਦਦ ਲੈਣ ਆਇਆ, ਵੀ ਕਦੇ ਕੋਈ ਪਿੰਡ ਵਾਲਾ ਮੈਨੂੰ ਰੋਟੀ ਦੇ ਦਿੰਦਾ, ਕਦੇ ਕੋਈ ਵੀ, ਮੈਂ ਇੰਨਾ ਚਿਰ ਕਿੰਨਾ ਕੁ ਚਿਰ ਫਿਰਦਾ ਰਹੂੰ, ਵੀ ਜਦੋਂ ਮੈਂ ਜਮਾਂ ਬਹਿ ਗਿਆ ਤਾਂ ਮੈਨੂੰ ਕਿਹਨੇ ਸੰਭਾਲਣਾ। ਵੀ ਮੈਂ ਚਾਹੁੰਦਾ ਵੀ ਜਾਂ ਤਾਂ ਤੁਸੀਂ ਮੈਨੂੰ ਕਿਸੇ ਬਿਰਧ ਆਸ਼ਰਮ 'ਚ ਪਹੁੰਚਾ ਦਿਓ ਅਤੇ ਜਾਂ ਮੇਰੇ ਰਹਿਣ ਦਾ ਪ੍ਰਬੰਧ ਕਰ ਦਿਓ।
SSP ਹੈ ਨਾ ਜਿਹੜਾ, ਉਹ ਸੋਚਾਂ ਦੇ ਵਿੱਚ ਪੈ ਜਾਂਦਾ। ਉਹਨੂੰ ਐਂ ਲੱਗਦਾ ਹੁੰਦਾ ਵੀ ਉਸ ਚਿਹਰੇ 'ਚ ਕੋਈ ਆਪਣਾਪਣ ਨਜ਼ਰ ਆਉਂਦਾ ਹੁੰਦਾ। ਉਹ ਕਹਿੰਦਾ ਕਿ ਹਾਂਜੀ ਅੰਕਲ, ਮੈਂ ਤੁਹਾਡੀ ਮਦਦ ਜ਼ਰੂਰ ਕਰੂੰਗਾ, ਵੀ ਤੁਸੀਂ ਇਕੱਲੇ ਕਿਉਂ ਰਹਿੰਦੇ ਹੋ, ਤੁਹਾਡੇ ਘਰ 'ਚ ਹੋਰ ਕੋਈ ਕਿਉਂ ਨਹੀਂ ਹੈਗਾ? ਉਹ ਬਜ਼ੁਰਗ ਕਹਿੰਦਾ ਵੀ ਮੇਰੇ ਘਰ ਵਾਲੀ ਸੀਗੀ, ਮੇਰਾ ਇੱਕ ਮੁੰਡਾ ਵੀ ਸੀ, ਮੇਰੇ ਘਰ ਵਾਲੀ ਮੇਰੇ ਮੁੰਡੇ ਨੂੰ ਲੈ ਗਈ ਅਤੇ ਆਪਣੇ ਉਹ ਪ੍ਰੇਮੀ ਨਾਲ ਭੱਜ ਗਈ। ਮੈਨੂੰ ਤਾਂ ਉਹ ਜਿਉਣ ਜੋਗਾ ਨਹੀਂ ਛੱਡ ਕੇ ਗਈ। ਜੇ ਉਹਨੇ ਆਪ ਜਾਣਾ ਸੀ, ਮੇਰੇ ਪੁੱਤ ਨੂੰ ਤਾਂ ਨਾ ਲੈ ਕੇ ਜਾਂਦੀ, ਉਹ ਮੇਰੇ ਬੁਢਾਪੇ ਦਾ ਸਹਾਰਾ ਬਣ ਜਾਂਦਾ। ਤਾਂ ਫਿਰ SSP ਸਾਹਿਬ ਉਹਨੂੰ ਕਹਿੰਦੇ ਵੀ ਜਦੋਂ ਤੁਹਾਡੇ ਘਰ ਵਾਲੀ ਤੁਹਾਨੂੰ ਛੱਡ ਕੇ ਚਲੀ ਗਈ, ਤੁਸੀਂ ਦੂਜਾ ਵਿਆਹ ਕਰਾ ਲੈਂਦੇ। ਉਹ ਕਹਿੰਦਾ ਵੀ ਮੈਂ ਕਿਉਂ ਕਰਾ ਲੈਂਦਾ ਦੂਜਾ ਵਿਆਹ, ਜਦੋਂ ਮੈਨੂੰ ਪਹਿਲੇ ਵਾਲੀ ਨੇ ਨਹੀਂ ਸੁੱਖ ਦਿੱਤਾ, ਦੂਜੀ ਵਾਲੀ ਖਬਰਾਂ ਕਿਹੋ ਜਿਹੀ ਹੁੰਦੀ। ਵੀ ਮੈਂ ਆਪਣੇ ਘਰ ਵਾਲੀ ਨੂੰ ਬਹੁਤ ਪਿਆਰ ਕਰਦਾ ਸੀ, ਪਰ ਉਹਨੇ ਮੈਨੂੰ ਧੋਖਾ ਦਿੱਤਾ, ਮੈਂ ਨਹੀਂ ਨਾ ਉਹਨੂੰ ਧੋਖਾ ਦੇ ਸਕਦਾ ਸੀ। ਚਲੋ SSP ਸਾਹਿਬ ਕਹਿੰਦੇ ਕਿ ਤੁਹਾਡੀ ਜਿਹੜੀ ਗੱਲ ਆ ਉਹ 'ਤੇ ਮੈਂ ਗੌਰ ਕਰੂੰਗਾ, ਵੀ ਵੈਸੇ ਤਾਂ ਸਰਕਾਰ ਵੱਲੋਂ ਕੋਈ ਇਹੋ ਜਿਹੀ ਸਹੂਲਤ ਨਹੀਂ ਆਉਂਦੀ ਹੈ ਨਾ ਵੀ ਜਿਹਦੇ 'ਚ ਮੈਂ ਤੁਹਾਨੂੰ ਕੋਈ ਘਰ ਦੇ ਸਕਾਂ, ਵੀ ਐਂ ਤਾਂ ਬਹੁਤ ਬੇਸਹਾਰਾ ਲੋਕ ਆ। ਬਾਕੀ ਰਹੀ ਬਿਰਧ ਆਸ਼ਰਮ ਦੀ ਗੱਲ, ਮੈਂ ਸੋਚੂੰਗਾ, ਜੋ ਕੁਛ ਮੈਨੂੰ ਠੀਕ ਲੱਗਿਆ ਮੈਂ ਕਰੂੰਗਾ। ਤੁਸੀਂ ਐਂ ਕਰਿਓ, ਤੁਸੀਂ ਪਰਸੋਂ ਮੇਰੇ ਕੋਲ ਆਇਓ। ਉਹ ਬਜ਼ੁਰਗ ਆ ਜਿਹੜਾ, ਚਲੋ ਉਹ ਸਤਿ ਸ਼੍ਰੀ ਅਕਾਲ ਬੁਲਾ ਕੇ ਚਲਿਆ ਜਾਂਦਾ। ਉਸ ਤੋਂ ਬਾਅਦ ਨਾ ਨੂਰ ਇੱਕ ਡੂੰਘੀ ਸੋਚ ਦੇ ਵਿੱਚ ਪੈ ਜਾਂਦਾ। ਕਿਸੇ ਨਾ ਕਿਸੇ ਤਰ੍ਹਾਂ ਉਹਦੀ ਡਿਊਟੀ ਪੂਰੀ ਹੁੰਦੀ ਹੈ ਅਤੇ ਉਹ ਘਰ ਆਉਂਦਾ। ਘਰ ਆ ਕੇ ਵੀ ਉਹਦਾ ਚਿਹਰਾ ਥੋੜ੍ਹਾ ਉਦਾਸ ਹੁੰਦਾ। ਚਲੋ ਉਹਦੇ ਮਾਂ ਪਿਓ ਉਹਨੂੰ ਪੁੱਛਦੇ ਆ ਵੀ ਪੁੱਤ ਕੀ ਹੋ ਗਿਆ, ਅੱਜ ਤੂੰ ਉਦਾਸ ਲੱਗਦਾ? ਤਾਂ ਨੂਰ ਆਪਣੇ ਮੰਮੀ ਪਾਪਾ ਨੂੰ ਸਾਰੀ ਉਹ ਬਜ਼ੁਰਗ ਵਾਲੀ ਕਹਾਣੀ ਦੱਸਦਾ ਵੀ ਮੰਮੀ ਪਾਪਾ ਕਿਹੋ ਜਿਹੇ ਲੋਕ ਆ ਦੁਨੀਆ 'ਤੇ ਹੈ ਨਾ, ਵੀ ਉਹ ਬਜ਼ੁਰਗ ਵਿਚਾਰਾ ਆਪਣੀ ਪਤਨੀ ਲਈ ਅਤੇ ਹੈ ਨਾ ਪੁੱਤਰ ਲਈ ਭਾਲਦਾ ਭਾਲਦਾ ਉਹਨਾਂ ਨੂੰ ਵੀ ਬਜ਼ੁਰਗ ਹੋ ਗਿਆ, ਇਸ ਹਾਲਤ ਦੇ ਵਿੱਚ ਆ ਗਿਆ ਅਤੇ ਉਹਦੇ ਘਰ ਵਾਲੀ ਉਹਨੂੰ ਛੱਡ ਕੇ ਚਲੀ ਗਈ। ਤਾਂ ਉਹ ਨਾ ਉਹਨਾਂ ਦੇ ਦਿਮਾਗ 'ਚ ਇੱਕ ਗੱਲ ਵੱਜਦੀ ਆ ਵੀ ਜਦੋਂ ਅਸੀਂ ਨੂਰ ਨੂੰ ਲੈ ਕੇ ਆਏ ਹਾਂ, ਵੀ ਇਹਨੂੰ ਵੀ ਤਾਂ ਕੋਈ ਐਂ ਛੱਡ ਕੇ ਗਿਆ, ਵੀ ਇਹਨੂੰ ਵੀ ਕੋਈ ਐਂ ਛੱਡ ਕੇ ਗਿਆ ਹੋਊ। ਉਹ ਦੋਨੋਂ ਇੱਕ ਦੂਜੇ ਵੱਲ ਵੇਖਦੇ ਆ ਪਰ ਚੁੱਪ ਹੁੰਦੇ ਆ। ਜਦੋਂ ਨੂਰ ਉਹਨਾਂ ਕੋਲੋਂ ਚਲਿਆ ਜਾਂਦਾ ਤਾਂ ਉਹ ਪਤੀ ਪਤਨੀ ਗੱਲ ਕਰਦੇ ਆ ਵੀ ਦੇਖੋ ਹੈ ਨਾ ਇਸ ਦੁਨੀਆ 'ਤੇ ਕਿਹੋ ਜਿਹੇ ਲੋਕ ਆ, ਵੀ ਜਿਵੇਂ ਉਹ ਬਜ਼ੁਰਗ ਦੇ ਘਰ ਵਾਲੀ ਉਹਨੂੰ ਛੱਡ ਕੇ ਚਲੀ ਗਈ ਆਪਣੇ ਮੁੰਡੇ ਨੂੰ ਲੈ ਕੇ, ਵੀ ਇਹਦੀ ਮਾਂ ਇਹਨੂੰ ਛੱਡ ਕੇ ਚਲੀ ਗਈ। ਅਤੇ ਇੱਕਦਮ ਨਾ ਜਿਹੜੀ ਨੂਰ ਦੀ ਮੰਮੀ ਹੁੰਦੀ ਆ, ਉਹਦੇ ਦਿਮਾਗ 'ਚ ਇਹ ਗੱਲ ਆਉਂਦੀ ਆ ਵੀ ਕਿਤੇ ਇਹ ਇਤਫਾਕ ਤਾਂ ਨਹੀਂ। ਉਹ ਕਹਿੰਦਾ ਵੀ ਕਿਹੜਾ ਇਤਫਾਕ? ਕਿਤੇ ਉਹ ਨੂਰ ਦਾ ਡੈਡੀ ਤਾਂ ਨਹੀਂ? ਉਹ ਕਹਿੰਦਾ ਵੀ ਹੈ ਕਮਲੀ, ਕਿੱਥੇ ਦਿਮਾਗ ਲੈ ਕੇ ਗਈ, ਵੀ ਜ਼ਰੂਰੀ ਤਾਂ ਨਹੀਂ ਵੀ ਉਹ ਨੂਰ ਦਾ ਡੈਡੀ ਹੋਊ, ਨਾਲੇ ਜਦੋਂ ਉਹਨੇ ਦੱਸਿਆ ਵੀ ਇਹਦੀ ਮਾਂ ਉਹਨੂੰ ਲੈ ਕੇ ਭੱਜ ਗਈ। ਉਹ ਕਹਿੰਦੀ ਨਹੀਂ, ਤੁਸੀਂ ਗਲਤ ਸੋਚ ਰਹੇ ਹੋ, ਹੋ ਸਕਦਾ ਉਹ ਘਰੋਂ ਆਪਣੇ ਮੁੰਡੇ ਨੂੰ ਲੈ ਕੇ ਆਈ ਹੋਵੇ ਅਤੇ ਅਗਲਾ ਗਾਹਾਂ ਉਹਦੇ ਮੁੰਡੇ ਨੂੰ ਨਾ ਲੈ ਕੇ ਗਿਆ ਹੋਵੇ, ਵੀ ਮੈਨੂੰ ਕੋਈ ਨਾ ਕੋਈ ਕਨੈਕਸ਼ਨ ਲੱਗ ਰਿਹਾ। ਅਤੇ ਉਹ ਕਹਿੰਦੇ ਵੀ ਫਿਰ ਹੁਣ ਇਸ ਚੀਜ਼ ਦਾ ਹੱਲ? ਉਹ ਕਹਿੰਦੇ ਵੀ ਆਪਣੇ ਕੋਲੇ ਇਹਦੀਆਂ ਛੋਟੇ ਹੁੰਦੇ ਦੀਆਂ ਫੋਟੋਆਂ ਹੈਗੀਆਂ, ਕੀ ਆਪਾਂ ਉਸ ਬਜ਼ੁਰਗ ਨੂੰ ਨਾ ਮਿਲੀਏ? ਉਹ ਕਹਿੰਦਾ ਵੀ ਚੱਲ ਮੈਂ ਤੇਰੇ ਮਨ ਦੀ ਤਸੱਲੀ ਲਈ ਲੈ ਜੂੰ। ਉਹ ਕੀ ਕਰਦੇ, ਉਹ ਅਗਲੇ ਦਿਨ ਨਾ ਬਹਾਨੇ ਜੇ ਨਾਲ ਨੂਰ ਨੂੰ ਪੁੱਛਦੇ ਆ ਵੀ ਜਿਹੜਾ ਬਜ਼ੁਰਗ ਆਇਆ ਸੀ ਉਹਦਾ ਕੋਈ ਥਾਂ ਟਿਕਾਣਾ ਪਤਾ ਤੂੰ ਪੁੱਛਿਆ? ਉਹ ਕਹਿੰਦਾ ਨਹੀਂ ਮੰਮੀ, ਮੈਂ ਪਤਾ ਤਾਂ ਕੁਛ ਨਹੀਂ ਪੁੱਛਿਆ, ਵੀ ਉਹਦਾ ਕਿਹੜਾ ਕੋਈ ਵਿਚਾਰੇ ਦਾ ਪੱਕਾ ਟਿਕਾਣਾ ਗਾ, ਵੀ ਕੱਲ੍ਹ ਨੂੰ ਆਊਗਾ ਉਹ। ਉਹ ਕਹਿੰਦੇ ਵੀ ਠੀਕ ਆ। ਉਹ ਕਹਿੰਦਾ ਵੀ ਤੁਸੀਂ ਕਿਉਂ ਪੁੱਛਿਆ? ਕਹਿੰਦਾ ਨਹੀਂ, ਉਹ ਕਹਿੰਦੇ ਨਹੀਂ ਪੁੱਤ, ਵੀ ਸਾਨੂੰ ਤਾਂ ਵੈਸੇ ਹੀ ਸਾਡੇ ਨਾ ਦਿਮਾਗ ਜੇ 'ਚ ਇਹ ਗੱਲ ਆਈ ਜਾਂਦੀ ਆ ਵਾਰ-ਵਾਰ, ਵੀ ਅਸੀਂ ਤਾਂ ਤਾਂ ਪੁੱਛ ਲਿਆ। ਚਲੋ ਅਗਲੇ ਦਿਨ ਉਹ ਬਜ਼ੁਰਗ ਆ ਜਿਹੜਾ ਉਹ ਆ ਜਾਂਦਾ। ਬਜ਼ੁਰਗ ਜਦੋਂ ਆਉਂਦਾ ਤੇ ਇੱਧਰੋਂ ਨੂਰ ਆ ਜਿਹੜਾ, ਉਹਨੂੰ ਕਹਿੰਦਾ ਕਿ ਅੰਕਲ ਦੇਖੋ, ਵੈਸੇ ਤਾਂ ਬਹੁਤ ਅਨਾਥ ਆਸ਼ਰਮਾਂ 'ਚ ਵੀ ਮੈਂ ਗੱਲ ਕੀਤੀ ਆ, ਬਿਰਧ ਆਸ਼ਰਮਾਂ 'ਚ ਵੀ ਮੈਂ ਗੱਲ ਕੀਤੀ ਆ, ਪਰ ਮੈਂ ਨਾ ਤੁਹਾਡੇ ਨਾਲ ਮੇਰੀ ਕੋਈ ਇਸ ਤਰ੍ਹਾਂ ਦੀ ਅਟੈਚਮੈਂਟ ਹੋ ਗਈ ਵੀ ਮੇਰਾ ਜੀਅ ਨਹੀਂ ਕਰਦਾ ਵੀ ਮੈਂ ਤੁਹਾਨੂੰ ਬਿਰਧ ਆਸ਼ਰਮ ਛੱਡਾਂ। ਤੁਸੀਂ ਐਂ ਕਰੋ, ਮੇਰੇ ਨਾ ਪਿੰਡ ਦੇ ਵਿੱਚ ਇੱਕ ਛੋਟਾ ਜਿਹਾ ਘਰ ਹੈਗਾ, ਉਹ ਘਰ ਖਾਲੀ ਪਿਆ, ਮੈਂ ਆਪਣੇ ਮੰਮੀ ਪਾਪਾ ਨਾਲ ਗੱਲ ਕੀਤੀ ਸੀ, ਤੁਸੀਂ ਉੱਥੇ ਰਹਿ ਸਕਦੇ ਹੋ। ਉਹ ਕਹਿੰਦਾ ਪੁੱਤ ਮੇਰਾ ਰੋਟੀ ਪਾਣੀ? ਕਹਿੰਦਾ ਰੋਟੀ ਪਾਣੀ ਦਾ ਤੁਸੀਂ ਫਿਕਰ ਨਾ ਕਰੋ, ਮੈਂ ਆਪੇ ਪ੍ਰਬੰਧ ਕਰ ਦੂੰ। ਚਲੋ ਉਹਨਾਂ ਦਾ ਪਿੰਡ ਆ ਨਾ ਸ਼ਹਿਰ ਦੇ ਨੇੜੇ ਹੀ ਹੁੰਦਾ, ਅਤੇ ਉਹ ਉਹਨੂੰ ਗੱਡੀ ਦੇ ਵਿੱਚ ਬਿਠਾਉਂਦਾ ਬਜ਼ੁਰਗ ਨੂੰ ਅਤੇ ਉਸ ਘਰ ਦੇ ਵਿੱਚ ਲੈ ਜਾਂਦਾ। ਉਹਨੂੰ ਕਹਿੰਦਾ ਵੀ ਤੁਸੀਂ ਇੱਥੇ ਰਹੋ। ਉਹ ਕਹਿੰਦਾ ਊਂ ਪੁੱਤ ਇੱਦਾਂ ਸੀ ਵੀ ਮੈਂ ਇੱਥੇ ਇਕੱਲਾ ਰਹੂੰਗਾ, ਮੇਰਾ ਜੀਅ ਨਹੀਂ ਲੱਗਣਾ, ਵੀ ਊਂ ਤੂੰ ਮੈਨੂੰ ਬਿਰਧ ਆਸ਼ਰਮ 'ਚ ਹੀ ਛੱਡ ਆਉਂਦਾ ਕਿਸੇ 'ਚ, ਵੀ ਬਿਰਧ ਆਸ਼ਰਮ ਵਾਲੇ ਊਂ ਤਾਂ ਮੈਨੂੰ ਰੱਖਦੇ ਨਹੀਂ, ਵੀ ਮੈਂ ਕਈ ਬਿਰਧ ਆਸ਼ਰਮਾਂ 'ਚ ਗਿਆ। ਉਹ ਕਹਿੰਦਾ ਕਿ ਇੱਦਾਂ ਨਹੀਂ ਰੱਖਦੇ, ਵੀ ਵਾਹਵਾ ਹੈ ਨਾ ਕਾਗਜ਼ੀ ਕਾਰਵਾਈ ਹੁੰਦੀ ਆ, ਤੁਸੀਂ ਐਂ ਕਰੋ ਇੱਥੇ ਹੀ ਰਹਿ ਲਿਓ ਅਤੇ ਮੈਂ ਤੁਹਾਡੇ ਲਈ ਇੱਕ ਕੰਮ ਵਾਲਾ ਮੁੰਡਾ ਰੱਖ ਦੂੰਗਾ, ਚਲੋ ਨਾਲੇ ਤਾਂ ਉਹ ਤੁਹਾਡੀ ਸੇਵਾ ਕਰਿਆ ਕਰੂਗਾ ਅਤੇ ਨਾਲੇ ਤੁਹਾਡੇ ਰੋਟੀ ਪਾਣੀ ਦਾ ਖਿਆਲ ਰੱਖੂ। ਚਲੋ SSP ਨੂਰ ਉਸ ਬਜ਼ੁਰਗ ਨੂੰ ਉੱਥੇ ਛੱਡ ਦਿੰਦਾ, ਉਹਦੇ ਨਵੇਂ ਕੱਪੜੇ ਵੀ ਬਣਵਾ ਦਿੰਦਾ, ਉਸ ਘਰ ਦੀ ਸਫਾਈ ਕਰਵਾ ਕੇ ਇੱਕ ਮੁੰਡਾ ਰੱਖ ਦਿੰਦਾ। ਚਲੋ ਉਹ ਮੁੰਡੇ ਨੂੰ ਕਹਿੰਦਾ ਵੀ ਇਹਨੂੰ ਖਾਣ ਪੀਣ ਦਾ ਧਿਆਨ ਰੱਖਣਾ, ਇਹਦਾ ਨਵਾਉਣ ਧਵਾਉਣ ਦਾ, ਅਤੇ ਵੀ ਇਹਨੂੰ ਕੋਈ ਕਮੀ ਨਹੀਂ ਆਉਣੀ ਚਾਹੀਦੀ। ਉਹ ਬਜ਼ੁਰਗ ਉਹਨੂੰ ਬਹੁਤ ਅਸੀਸਾਂ ਦਿੰਦਾ ਅਤੇ ਉਸ ਤੋਂ ਬਾਅਦ ਉਹ ਘਰ ਆਉਂਦਾ। ਜਦੋਂ ਘਰ ਆ ਕੇ ਉਹ ਆਪਣੇ ਮੰਮੀ ਪਾਪਾ ਨੂੰ ਦੱਸਦਾ ਸਾਰੀ ਗੱਲ ਹੈ ਨਾ, ਕਿ ਮੈਂ ਉਸ ਬਜ਼ੁਰਗ ਨੂੰ ਆਪਣੇ ਪੁਰਾਣੇ ਘਰ ਛੱਡਿਆ ਆ ਪਿੰਡ ਵਾਲੇ, ਵੀ ਉਹ ਵੀ ਤਾਂ ਖਾਲੀ ਪਿਆ ਸੀ, ਚੱਲ ਕੋਈ ਨਾ ਹੈ ਨਾ, ਜੇ ਕਿਸੇ ਦਾ ਸਹਾਰਾ ਬਣੀਏ ਤਾਂ ਬਣਨਾ ਚਾਹੀਦਾ। ਉਹਦੇ ਮਾਂ ਪਿਓ ਨੂੰ ਵੀ ਕੋਈ ਇਤਰਾਜ਼ ਨਹੀਂ ਹੁੰਦਾ। ਅਗਲੇ ਦਿਨ SSP ਨੂਰ ਆਪਣੀ ਡਿਊਟੀ 'ਤੇ ਚਲਿਆ ਜਾਂਦਾ ਅਤੇ ਉਹਦੇ ਮੰਮੀ ਡੈਡੀ ਆ ਜਿਹੜੇ ਉਹ ਪਿੰਡ ਜਾਂਦੇ ਆ। ਪਿੰਡ ਜਾ ਕੇ ਉਹ ਉਸ ਬਜ਼ੁਰਗ ਨੂੰ ਮਿਲਦੇ ਆ, ਉਸ ਬਜ਼ੁਰਗ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਆ ਅਤੇ ਉਹ ਕਹਿੰਦਾ ਵੀ ਪਤਾ ਨਹੀਂ ਕੌਣ ਹੈ ਇਹ। ਉਹਨਾਂ ਨੂੰ ਕਹਿੰਦਾ ਵੀ ਹਾਂਜੀ ਪੁੱਤਰ, ਮੈਂ ਤਾਂ ਤੁਹਾਨੂੰ ਜਾਣਦਾ ਨਹੀਂ। ਉਹ ਕਹਿੰਦੇ ਵੀ ਜਾਣਦੇ ਤਾਂ ਅਸੀਂ ਵੀ ਨਹੀਂ ਤੁਹਾਨੂੰ, ਪਰ ਜਿਹੜਾ ਹੈ ਨਾ ਮੁੰਡਾ ਤੁਹਾਨੂੰ ਇੱਥੇ ਛੱਡ ਕੇ ਗਿਆ ਉਹ ਸਾਡਾ ਹੀ ਮੁੰਡਾ, ਵੀ ਇਹ ਮਕਾਨ ਸਾਡਾ ਹੀ ਆ, ਵੀ ਉਹਨੇ ਜਦੋਂ ਸਾਨੂੰ ਤੇਰੇ ਬਾਰੇ ਦੱਸਿਆ ਤਾਂ ਸਾਨੂੰ ਬਹੁਤ ਦੁੱਖ ਹੋਇਆ, ਵੀ ਅਸੀਂ ਤਾਂ ਤੁਹਾਨੂੰ ਮਿਲਣ ਆਏ ਹਾਂ। ਚਲੋ ਉਹਦੇ ਨਾਲ ਗੱਲਾਂ ਬਾਤਾਂ ਕਰਦੇ ਆ ਅਤੇ ਉਸ ਤੋਂ ਬਾਅਦ ਨੂਰ ਦਾ ਡੈਡੀ ਆ ਜਿਹੜਾ ਉਹ ਉਸ ਬਜ਼ੁਰਗ ਨੂੰ ਨੂਰ ਦੀ ਛੋਟੇ ਹੁੰਦੇ ਦੀ ਫੋਟੋ ਦਿਖਾਉਂਦਾ ਕਿ ਆਹ ਮੁੰਡੇ ਨੂੰ ਤੁਸੀਂ ਜਾਣਦੇ ਹੋ? ਤਾਂ ਉਹ ਬਜ਼ੁਰਗ ਆ ਜਿਹੜਾ ਉਹ ਫੋਟੋ ਫੜ ਕੇ ਨਾ ਐਂ ਦੇਖਦਾ ਨੇੜੇ ਤੋਂ ਅਤੇ ਆਪਦੀ ਔਲਾਦ ਦੀ ਕਿਹਨੂੰ ਪਛਾਣ ਨਾ ਆਵੇ। ਉਹ ਕਹਿੰਦਾ ਵੀ ਇਹ ਤਾਂ ਮੇਰਾ ਹੀ ਪੁੱਤ ਆ, ਵੀ ਮੇਰੇ ਘਰ ਵਾਲੀ ਇਹਨੂੰ ਲੈ ਕੇ ਗਈ ਆ, ਵੀ ਤੁਸੀਂ ਕਿਵੇਂ ਜਾਣਦੇ ਇਹਨੂੰ? ਤਾਂ ਉਹਦੇ ਘਰ ਵਾਲੀ ਹੈ ਨਾ ਜਿਹੜੀ ਨੂਰ ਦੀ ਮਾਂ ਹੁੰਦੀ ਆ, ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਅਤੇ ਉਹ ਬੜੀ ਹੈਰਾਨੀ ਨਾਲ ਉਸ ਬਜ਼ੁਰਗ ਵੱਲ ਅਤੇ ਆਪਦੇ ਘਰ ਵਾਲੇ ਵੱਲ ਵੇਖਦੀ ਆ ਅਤੇ ਉਹਨੂੰ ਇਸ਼ਾਰਾ ਕਰਦੀ ਆ ਵੀ ਮੈਂ ਕਿਹਾ ਸੀ ਨਾ ਵੀ ਇਤਫਾਕ ਇੱਦਾਂ ਵੀ ਹੋ ਜਾਂਦੇ ਆ। ਚਲੋ ਉਸ ਤੋਂ ਬਾਅਦ ਉਹ ਕਹਿੰਦੇ ਵੀ ਹਾਂ ਵੀ ਰੇਲਵੇ ਸਟੇਸ਼ਨ 'ਤੇ ਬੈਠਾ ਇਹ ਰੋ ਰਿਹਾ ਸੀ, ਅਸੀਂ ਇਹਨੂੰ ਪੁੱਛਿਆ, ਇਹਨੇ ਬਸ ਮੰਮਾ ਮੰਮਾ ਕਿਹਾ, ਹੋਰ ਕੁਛ ਨਹੀਂ ਕਿਹਾ, ਵੀ ਸਾਨੂੰ ਪੂਰੀ ਗੱਲ ਦੱਸੋ।
ਫਿਰ ਉਹ ਬਜ਼ੁਰਗ ਦੱਸਦਾ ਵੀ ਮੇਰੇ ਘਰ ਵਾਲੀ ਸੀ ਜਿਹੜੀ, ਉਹਦੇ ਸਾਡੇ ਹੀ ਪਿੰਡ ਦੇ ਕਿਸੇ ਬੰਦੇ ਨਾਲ ਸੰਬੰਧ ਸੀ। ਜਦੋਂ ਸਾਡਾ ਵਿਆਹ ਹੋਇਆ ਤਾਂ ਅਸੀਂ ਦੋਨੋਂ ਜੀ ਬਹੁਤ ਖੁਸ਼ ਸੀ ਅਤੇ ਮੇਰੇ ਨਾ ਘਰ ਦੇ ਵਿੱਚ ਰੌਣਕਾਂ ਲੱਗੀਆਂ ਹੁੰਦੀਆਂ ਸੀ। ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਸੀ, ਮੈਂ ਬਹੁਤੀ ਕਮਾਈ ਨਹੀਂ ਕਰਦਾ ਸੀ। ਕਮਾਈ ਤਾਂ ਮੈਂ ਕਰਦਾ ਸੀ ਪਰ ਪੈਸੇ ਨਹੀਂ ਸੀ ਇੰਨੇ ਬਣਦੇ, ਕਿਉਂਕਿ ਮੈਂ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਸੀ। ਪਰ ਹੌਲੀ ਹੌਲੀ ਮੇਰੇ ਘਰ ਵਾਲੀ ਦੀਆਂ ਆਦਤਾਂ ਬਦਲਣ ਲੱਗਦੀਆਂ। ਸਾਡੇ ਪਿੰਡ ਦਾ ਹੀ ਇੱਕ ਬੰਦਾ ਸਾਡੇ ਘਰ ਅਕਸਰ ਆਉਂਦਾ ਜਾਂਦਾ, ਮੇਰੇ ਕੋਲ ਆ ਜਾਂਦਾ ਸੀ ਅਤੇ ਉਹ ਮੇਰੇ ਘਰ ਵਾਲੀ ਨਾਲ ਰਿਸ਼ਤਾ ਬਣਾ ਲੈਂਦਾ। ਉਹਦੇ ਕੋਲ ਪੈਸਾ ਚੰਗਾ ਹੁੰਦਾ, ਉਹ ਪੈਸਾ ਲਾਈ ਜਾਂਦਾ। ਪਹਿਲਾਂ ਤਾਂ ਮੈਂ ਆਪਣੇ ਘਰ ਵਾਲੀ ਨੂੰ ਸਮਝਾਉਣਾ, ਰਿਸ਼ਤੇਦਾਰਾਂ ਨੂੰ ਵੀ ਸਾਦਾ, ਪਰ ਜਦੋਂ ਮੇਰੇ ਘਰ ਵਾਲੀ ਨੂੰ ਇਹ ਲੱਗਣ ਲੱਗ ਜਾਂਦਾ ਵੀ ਮੈਂ ਜ਼ਿਆਦਾ ਰੋਕ ਟੋਕ ਕਰਨ ਲੱਗਿਆ। ਵਿਆਹ ਦੇ 6 ਸਾਲ ਤੱਕ ਉਹ ਮੇਰੇ ਨਾਲ ਰਹੀ ਆ ਅਤੇ ਜਦੋਂ ਮੇਰਾ ਬੇਟਾ 4 ਸਾਲ ਦਾ ਹੋਇਆ, ਉਹ ਉਹਨੂੰ ਲੈ ਕੇ ਚਲੀ ਗਈ। ਅਤੇ ਉਹ ਦੋਨੋਂ ਜਾਣੇ ਆ ਜਿਹੜੇ, ਉਹ ਬੜੀ ਹੈਰਾਨੀ ਨਾਲ ਇੱਕ ਦੂਜੇ ਵੱਲ ਵੇਖਦੇ ਆ, ਪਰ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਵਾਰ-ਵਾਰ ਆ ਰਿਹਾ ਸੀ ਵੀ ਜੇ ਉਹ ਘਰੋਂ ਲੈ ਕੇ ਆਈ ਤਾਂ ਫਿਰ ਉਹਨੂੰ ਲੈ ਕੇ ਕਿਉਂ ਨਹੀਂ ਗਈ? ਹੁਣ ਉਹਨਾਂ ਕੋਲ ਇਸ ਸਵਾਲ ਦਾ ਜਵਾਬ ਹੈ ਨਹੀਂ ਸੀ। ਅਤੇ ਉਹ ਬਜ਼ੁਰਗ ਆ ਜਿਹੜਾ, ਉਹਨਾਂ ਨੂੰ ਸਾਰੀ ਗੱਲ ਦੱਸਦਾ ਅਤੇ ਉਹ ਫਿਰ ਬਜ਼ੁਰਗ ਨੂੰ ਦੱਸਦੇ ਆ ਵੀ ਇਹ ਤੇਰਾ ਹੀ ਮੁੰਡਾ ਨੂਰ ਆ, ਅਸੀਂ ਹੀ ਇਹਨੂੰ ਉੱਥੋਂ ਪੁਲਿਸ ਥਾਣੇ ਦੇ ਵਿੱਚ ਪਹੁੰਚਾਇਆ ਸੀ, ਫਿਰ ਅਸੀਂ ਇਹਨੂੰ ਗੋਦ ਲਿਆ ਅਨਾਥ ਆਸ਼ਰਮ ਦੇ ਵਿੱਚੋਂ, ਵੀ ਇਸ ਤਰ੍ਹਾਂ ਇਸ ਬੱਚੇ ਨਾਲ ਸਾਡਾ ਸੰਬੰਧ ਬਣਿਆ, ਅਸੀਂ ਇਹਨੂੰ ਪੜ੍ਹਾਇਆ ਲਿਖਾਇਆ, ਵੀ ਇਹਨੂੰ ਪਤਾ ਨਹੀਂ ਇਸ ਗੱਲ ਦਾ, ਪਰ ਹੁਣ ਤੱਕ ਤਾਂ ਅਸੀਂ ਸੋਚਿਆ ਨਹੀਂ ਸੀ ਵੀ ਇਹਨੂੰ ਦੱਸਾਂਗੇ। ਤੁਹਾਡੀ ਇਹ ਹਾਲਤ ਦੇਖ ਕੇ ਸਾਨੂੰ ਇਹ ਲੱਗਦਾ ਵੀ ਸਾਨੂੰ ਇਹਨੂੰ ਸੱਚ ਦੱਸ ਦੇਣਾ ਚਾਹੀਦਾ। ਅਤੇ ਉਹ ਕਹਿੰਦੇ ਵੀ ਮੈਂ ਆਪਣੇ ਪੁੱਤਰ ਨੂੰ ਸੀਨੇ ਨਾਲ ਲਾਉਣਾ ਚਾਹੁੰਦਾ। ਅਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਕੋਈ ਇਤਰਾਜ਼ ਨਹੀਂ, ਵੀ ਅਸੀਂ ਕੱਲ੍ਹ ਨੂੰ ਲੈ ਕੇ ਆਵਾਂਗੇ, ਕੱਲ੍ਹ ਨੂੰ ਨੂਰ SSP ਬਣ ਕੇ ਨਹੀਂ, ਤੁਹਾਡਾ ਹੀ ਬੇਟਾ ਬਣ ਕੇ ਆਊਗਾ। ਅਤੇ ਚਲੋ ਬਜ਼ੁਰਗ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਅਤੇ ਉਹ ਦੋਨੋਂ ਜੀ ਭਰੇ ਮਨ ਦੇ ਨਾਲ ਉੱਥੋਂ ਆਉਂਦੇ ਆ। ਉਹਨਾਂ ਦੇ ਦਿਲ ਦੇ ਵਿੱਚ ਇਹ ਵੀ ਹੁੰਦਾ ਵੀ ਜੇ ਨੂਰ ਦੀ ਇਹਦੇ ਨਾਲ ਅਟੈਚਮੈਂਟ ਹੋ ਗਈ, ਕਿਤੇ ਨੂਰ ਸਾਨੂੰ ਨਾ ਛੱਡ ਦੇ। ਪਰ ਫਿਰ ਵੀ ਉਹ ਇਹ ਸੋਚਦੇ ਆ ਵੀ ਸੱਚਾਈ ਅਸੀਂ ਉਹਨੂੰ ਦੱਸਾਂਗੇ। ਜਦੋਂ ਸ਼ਾਮ ਨੂੰ ਨੂਰ ਘਰ ਆਉਂਦਾ ਅਤੇ ਉਹਦੀ ਮਾਂ ਉਹਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਆ। ਉਹ ਕਹਿੰਦਾ ਵੀ ਮਾਂ, ਕੀ ਹੋਇਆ, ਕੀ ਹੋ ਗਿਆ ਤੈਨੂੰ, ਤੂੰ ਐਂ ਕਾਹਤੋਂ ਰੋਣ ਲੱਗ ਗਈ? ਅਤੇ ਉਹ ਕਹਿੰਦੀ ਵੀ ਤੂੰ ਆਪਦੇ ਪਿਓ ਨੂੰ ਹੀ ਪੁੱਛ ਲੈ। ਫਿਰ ਨੂਰ ਦਾ ਡੈਡੀ ਉਹਨੂੰ ਦੱਸਦਾ ਵੀ ਪੁੱਤ, ਅਸੀਂ ਤੈਨੂੰ 4 ਸਾਲ ਦੇ ਨੂੰ ਰੇਲਵੇ ਸਟੇਸ਼ਨ ਤੋਂ ਚੁੱਕ ਕੇ ਲੈ ਕੇ ਆਏ ਸੀ ਅਤੇ ਉੱਥੋਂ ਅਸੀਂ ਤੈਨੂੰ ਪੁਲਿਸ ਥਾਣੇ ਦਿੱਤਾ, ਫਿਰ ਤੂੰ ਅਨਾਥ ਆਸ਼ਰਮ ਚਲਿਆ ਗਿਆ, ਫਿਰ ਉੱਥੋਂ ਅਸੀਂ ਤੈਨੂੰ ਗੋਦ ਲਿਆ। ਫਿਰ ਉਹਨੂੰ ਦੱਸਦੇ ਆ ਵੀ ਅੱਜ ਅਸੀਂ ਕਿਸੇ ਨੂੰ ਮਿਲ ਕੇ ਆਏ ਹਾਂ, ਜਿਹੜਾ ਤੇਰਾ ਅਸਲੀ ਪਿਓ ਆ ਉਹਨੂੰ ਮਿਲ ਕੇ ਆਏ ਹਾਂ ਅਤੇ ਤੂੰ ਵੀ ਉਹਨੂੰ ਮਿਲਿਆ ਹੋਇਆ। ਉਹ ਕਹਿੰਦਾ ਵੀ ਕੌਣ ਆ ਉਹ? ਫਿਰ ਉਹ ਦੱਸਦੇ ਆ ਵੀ ਜਿਹੜਾ ਬਜ਼ੁਰਗ ਤੇਰੇ ਕੋਲੇ ਫਰਿਆਦ ਲੈ ਕੇ ਆਇਆ ਸੀ, ਤੇਰੀ ਉਹਦੇ ਨਾਲ ਇੰਨੀ ਅਟੈਚਮੈਂਟ ਕਿਉਂ ਹੋਈ? ਕਿਉਂਕਿ ਉਹ ਤੇਰਾ ਪਿਓ ਆ। ਖੂਨ ਦੇ ਰਿਸ਼ਤੇ ਆ ਜਿਹੜੇ, ਉਹ ਭਾਵੇਂ ਉਹਦੀ ਆਪਾਂ ਪਛਾਣ ਨਾ ਕਰ ਸਕੀਏ, ਭਾਵੇਂ ਤੂੰ ਬਚਪਨ ਦੇ ਵਿੱਚ ਸੀ ਜਦੋਂ ਉਹਦੇ ਨਾਲੋਂ ਵਿਛੜ ਗਿਆ, ਪਰ ਉਸ ਅਟੈਚਮੈਂਟ ਨੇ ਤੈਨੂੰ ਇੰਨਾ ਮਜਬੂਰ ਕੀਤਾ ਵੀ ਤੂੰ ਉਹਨੂੰ ਆਪਣੇ ਘਰੇ ਜਗ੍ਹਾ ਦੇਤੀ, ਵੀ ਨਹੀਂ ਤਾਂ ਇੰਨੇ ਲੋੜਵੰਦ ਆ ਇਸ ਦੁਨੀਆ 'ਤੇ, ਆਪਾਂ ਕਿਹਨੂੰ ਕਿਹਨੂੰ ਘਰੇ ਬਿਠਾਵਾਂਗੇ।
ਤੇ ਉਹ ਨੂਰ ਆ ਜਿਹੜਾ, ਉਹ ਕਹਿੰਦਾ ਵੀ ਮੈਂ ਆਪਣੇ ਪਾਪਾ ਨੂੰ ਮਿਲ ਸਕਦਾ? ਉਹ ਕਹਿੰਦੇ ਵੀ ਜ਼ਰੂਰ ਮਿਲ ਸਕਦਾ, ਆਪਾਂ ਕੱਲ੍ਹ ਨੂੰ ਜਾਵਾਂਗੇ, ਅਸੀਂ ਉਹਦੇ ਨਾਲ ਵਾਅਦਾ ਵੀ ਕਰਕੇ ਆਏ ਹਾਂ। ਫਿਰ ਚਲੋ ਅਗਲੇ ਦਿਨ ਨੂਰ ਦੇ ਮੰਮੀ ਪਾਪਾ ਨੂਰ ਦੇ ਨਾਲ ਜਾਂਦੇ ਆ ਤੇ ਉਹ ਜਾ ਕੇ ਜਦੋਂ ਆਪਣੇ ਪਿਓ ਦੇ ਗਲ ਲੱਗ ਕੇ ਰੋਂਦਾ ਤਾਂ ਫਿਰ ਕੰਧਾਂ ਵੀ ਰੋਣ ਲੱਗ ਜਾਂਦੀਆਂ ਤੇ ਨੂਰ ਦੇ ਮੰਮੀ ਪਾਪਾ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਜਾਂਦੇ ਨੇ। ਉਹ ਕਹਿੰਦੇ ਆ ਕਿ ਵੀ ਕਾਸ਼ ਜੇ ਅਸੀਂ ਤੇਰੀ ਮਾਂ ਨੂੰ ਵੀ ਲੱਭ ਸਕਦੇ ਹੁੰਦੇ, ਜੇ ਸਾਨੂੰ ਉਦੋਂ ਹੀ ਪਤਾ ਲੱਗਦਾ। ਤੇ ਫਿਰ ਜਦੋਂ ਨੂਰ ਨੂੰ ਆਪਣੀ ਮਾਂ ਦੀ ਸੱਚਾਈ ਪਤਾ ਲੱਗਦੀ ਹੈ ਤੇ ਉਹ ਕਹਿੰਦਾ ਵੀ ਮੈਂ ਇਹੋ ਜਿਹੀ ਮਾਂ ਤੋਂ ਕੀ ਲੈਣਾ ਜਿਹੜੀ ਨੇ ਨਾ ਮੇਰੇ ਪਿਓ ਦਾ ਸੋਚਿਆ ਨਾ ਮੇਰਾ ਸੋਚਿਆ। ਜਦੋਂ ਉਹ ਮੈਨੂੰ ਘਰੋਂ ਲਈ ਆਈ ਸੀ, ਮੈਨੂੰ ਲੈ ਕੇ ਕਿਉਂ ਨਹੀਂ ਗਈ? ਜੇ ਉਹ ਮੈਨੂੰ ਲੈ ਵੀ ਜਾਂਦੀ ਤਾਂ ਵੱਡਾ ਹੋ ਕੇ ਮੈਂ ਉਹਨੂੰ ਨਫ਼ਰਤ ਹੀ ਕਰਨੀ ਸੀ, ਕਿਉਂਕਿ ਉਹਨੇ ਮੈਨੂੰ ਮੇਰੇ ਪਿਓ ਤੋਂ ਵਿਛੋੜਿਆ ਸੀ। ਪਰ ਮੈਂ ਇਹੋ ਜਿਹੀ ਮਾਂ ਨੂੰ ਮਾਂ ਨਹੀਂ ਕਹੂੰਗਾ, ਮੇਰੀ ਮਾਂ ਤਾਂ ਤੂੰ ਹੀ ਆ, ਤੂੰ ਹੀ ਮੇਰੀ ਪਰਵਰਿਸ਼ ਕੀਤੀ ਆ। ਫਿਰ ਉਹ ਦੋਨੋਂ ਜਣੇ ਸੋਚਾਂ ਦੇ ਵਿੱਚ ਪੈ ਜਾਂਦੇ ਆ ਤੇ ਉਹਨਾਂ ਨੂੰ ਸੋਚਾਂ ਦੇ ਵਿੱਚ ਪਿਆ ਦੇਖ ਕੇ ਨੂਰ ਇਹ ਸਮਝ ਜਾਂਦਾ ਵੀ ਇਹ ਕੀ ਸੋਚਦੇ ਆ। ਤੇ ਫਿਰ ਉਹ ਕਹਿੰਦਾ ਕਿ ਮੰਮੀ ਡੈਡੀ, ਤੁਸੀਂ ਇਹ ਨਾ ਸੋਚਿਓ ਕਿ ਮੈਨੂੰ ਆਪਣਾ ਅਸਲੀ ਪਿਓ ਮਿਲ ਗਿਆ ਤੇ ਮੈਂ ਤੁਹਾਨੂੰ ਭੁੱਲ ਜੂੰਗਾ, ਪਰ ਮੈਂ ਤੁਹਾਡੇ ਤੋਂ ਇੱਕ ਇਜਾਜ਼ਤ ਮੰਗਣਾ ਚਾਹੁੰਦਾ, ਕੀ ਮੈਂ ਆਪਣੇ ਇਸ ਪਿਓ ਨੂੰ ਆਪਣੇ ਨਾਲ ਰੱਖ ਸਕਦਾ? ਉਹ ਕਹਿੰਦੇ ਪੁੱਤ ਸਾਨੂੰ ਕੋਈ ਇਤਰਾਜ਼ ਨਹੀਂ। ਉਹ ਕਹਿੰਦਾ ਵੀ ਦੇਖੋ ਆਪਣੀ ਕੋਠੀ ਇੰਨੀ ਵੱਡੀ ਆ, ਉੱਪਰਲੇ ਪੋਰਸ਼ਨ ਦੇ ਵਿੱਚ ਮੈਂ ਆਪਣੇ ਪਿਓ ਨੂੰ ਰੱਖੂੰਗਾ। ਜਦੋਂ ਮੇਰਾ ਵਿਆਹ ਹੋ ਗਿਆ, ਮੇਰੇ ਘਰ ਵਾਲੀ ਮੇਰੇ ਪਿਓ ਦੀ ਸੇਵਾ ਕਰੂਗੀ, ਵੀ ਮੈਂ ਨਹੀਂ ਚਾਹੁੰਦਾ ਵੀ ਮੇਰਾ ਪਿਓ ਮੇਰੇ ਤੋਂ ਦੂਰ ਰਹੇ ਤੇ ਤੁਹਾਡੇ ਤੋਂ ਵੀ ਮੈਂ ਦੂਰ ਨਹੀਂ ਹੋਣਾ ਚਾਹੁੰਦਾ। ਉਹ ਕਹਿੰਦੇ ਪੁੱਤਰ ਸਾਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਤੂੰ ਹੁਣ ਆਪਦੇ ਪੈਰਾਂ 'ਤੇ ਸੈੱਟ ਆ, ਤੂੰ ਇੰਨੀ ਕਮਾਈ ਕਰਦਾ ਵੀ ਤੂੰ ਆਪਣੇ ਪਿਓ ਦੀ ਸੰਭਾਲ ਕਰ ਸਕਦਾ ਤੇ ਇਹ ਤੇਰਾ ਫਰਜ਼ ਵੀ ਆ। ਠੀਕ ਆ, ਅਸੀਂ ਤੈਨੂੰ ਪਾਲਿਆ, ਸਾਡੇ ਪ੍ਰਤੀ ਵੀ ਤੇਰੇ ਫਰਜ਼ ਨੇ, ਪਰ ਇਹਦੇ ਪ੍ਰਤੀ ਤੇਰੇ ਕੀ ਫਰਜ਼ ਆ ਉਹ ਵੀ ਅਸੀਂ ਨਹੀਂ ਭੁੱਲਾਂਗੇ। ਫਿਰ ਉਸ ਤੋਂ ਬਾਅਦ ਉਹ ਆਪਣੇ ਪਿਓ ਨੂੰ ਗੱਡੀ 'ਚ ਬਿਠਾਉਂਦਾ ਤੇ ਆਪਣੇ ਘਰ ਲੈ ਆਉਂਦਾ। ਫਿਰ ਨਾ ਇੱਕ ਖਬਰ ਲੱਗਦੀ ਆ ਅਖਬਾਰ ਦੇ ਵਿੱਚ ਬਹੁਤ ਵੱਡੀ ਵੀ ਜ਼ਿਲ੍ਹੇ ਦਾ ਜਿਹੜਾ SSP ਆ ਵੀ ਉਹ ਕਿਵੇਂ ਰੇਲਵੇ ਸਟੇਸ਼ਨ 'ਤੇ ਇੱਕ ਬੈਂਚ 'ਤੇ ਰੋਂਦਾ ਮਿਲਿਆ ਸੀ ਤੇ ਕਿਵੇਂ ਅੱਜ ਉਹ SSP ਬਣਿਆ। ਉਹਦੀ ਜ਼ਿੰਦਗੀ ਦੀ ਸਾਰੀ ਕਹਾਣੀ ਅਖਬਾਰ ਦੇ ਵਿੱਚ ਜਦੋਂ ਛਪਦੀ ਆ ਤਾਂ ਫਿਰ ਉਹੀ ਕਹਾਣੀ ਆ ਜਿਹੜੀ ਉਹ ਉਹਦੀ ਅਸਲੀ ਮਾਂ ਵੀ ਪੜ੍ਹਦੀ ਆ ਅਖਬਾਰ 'ਚੋਂ। ਜਦੋਂ ਉਹ ਕਹਾਣੀ ਪੜ੍ਹਦੀ ਆ ਤੇ ਉਹ ਸਮਝ ਜਾਂਦੀ ਆ ਵੀ ਇਹ ਮੇਰਾ ਹੀ ਬੇਟਾ ਨੂਰ ਆ। ਫਿਰ ਉਹ ਅੱਖਾਂ ਦੇ ਵਿੱਚ ਹੰਝੂ ਬਹਾਉਂਦੀ ਆ ਤੇ ਉਹਨੂੰ ਇਹ ਹੁੰਦਾ ਵੀ ਮੈਂ ਆਪਣੇ ਪੁੱਤਰ ਨੂੰ ਮਿਲ ਕੇ ਆਵਾਂ। ਪਹਿਲਾਂ ਤਾਂ ਉਹ 2-3 ਦਿਨ ਸੋਚਦੀ ਰਹਿੰਦੀ ਆ ਵੀ ਮੈਂ ਕਿਹੜੇ ਮੂੰਹ ਜਾਵਾਂ, ਪਰ ਫਿਰ ਉਹਨੂੰ ਲੱਗਦਾ ਵੀ ਮੈਨੂੰ ਜਾਣਾ ਚਾਹੀਦਾ ਤੇ ਉਹ SSP ਦਫ਼ਤਰ ਆ ਜਾਂਦੀ ਆ ਤੇ ਉੱਥੇ ਜਾ ਕੇ ਕਹਿੰਦੀ ਆ ਵੀ ਮੈਂ SSP ਸਾਹਿਬ ਨੂੰ ਮਿਲਣਾ। SSP ਦੇਖੋ ਹਰੇਕ ਨੂੰ ਮਿਲਦਾ ਸੀ, ਕਿਸੇ ਨੂੰ ਜਵਾਬ ਨਹੀਂ ਦਿੰਦਾ ਸੀ। ਤੇ ਚਲੋ ਜਦੋਂ ਉਹ ਔਰਤ SSP ਦੇ ਕੈਬਨ ਵਿੱਚ ਆਉਂਦੀ ਆ ਤੇ ਆ ਕੇ ਉਹਨੂੰ ਵੇਖਦੀ ਆ, ਉਹਦੀਆਂ ਅੱਖਾਂ ਦੇ ਵਿੱਚ ਹੰਝੂ ਹੁੰਦੇ ਨੇ ਤੇ SSP ਸਾਹਿਬ ਉਹਨੂੰ ਪੁੱਛਦੇ ਆ ਵੀ ਹਾਂਜੀ ਬੇਬੇ ਕੀ ਗੱਲ ਆ, ਤੁਸੀਂ ਰੋ ਕਿਉਂ ਰਹੇ ਹੋ? ਤਾਂ ਫਿਰ ਉਹ ਕਹਿੰਦੀ ਕਿ ਪੁੱਤਰ ਮੈਂ ਉਹ ਅਭਾਗਣ ਮਾਂ ਜਿਹੜੀ ਤੈਨੂੰ ਰੇਲਵੇ ਸਟੇਸ਼ਨ 'ਤੇ ਛੱਡ ਕੇ ਗਈ ਸੀ। ਦੇਖ ਅੱਜ ਤੂੰ ਇੰਨਾ ਵੱਡਾ ਅਹੁਦੇਦਾਰ ਹੋ ਗਿਆ, ਮੈਂ ਤੇਰੇ 'ਤੇ ਹੱਕ ਨਹੀਂ ਜਤਾਉਣ ਆਈ, ਮੈਂ ਇਹ ਨਹੀਂ ਕਹਿਣ ਆਈ ਵੀ ਤੂੰ ਮੈਨੂੰ ਰੱਖ ਲੈ ਜਾਂ ਮੈਨੂੰ ਅਪਣਾ ਲਾ ਵੀ ਅੱਜ ਤੂੰ ਵੱਡਾ ਅਫਸਰ ਬਣ ਗਿਆ, ਪਰ ਮੈਂ ਤੈਨੂੰ ਤੇਰੇ ਕੋਲੋਂ ਆਪਣੀ ਗਲਤੀ ਦੀ ਮਾਫੀ ਮੰਗਣ ਆਈ ਹਾਂ ਤੇ ਮੈਂ ਤੇਰੇ ਪਿਓ ਤੋਂ ਵੀ ਮਾਫੀ ਮੰਗਣਾ ਚਾਹੁੰਦੀ ਹਾਂ। ਪਹਿਲਾਂ ਤਾਂ ਨੂਰ ਉਹਦੇ ਵੱਲ ਗੁੱਸੇ ਭਰੀਆਂ ਨਜ਼ਰਾਂ ਨਾਲ ਵੇਖਦਾ, ਉਹਨੂੰ ਕਹਿੰਦਾ ਵੀ ਤੂੰ ਕੀ ਲੈਣ ਆਈ ਆ, ਮੇਰੀਆਂ ਅੱਖਾਂ ਤੋਂ ਸਾਹਮਣੇ ਨਾ ਆ, ਮੇਰੀਆਂ ਅੱਖਾਂ ਦੇ ਦੂਰ ਹੋ ਜਾ ਮੇਰੀਆਂ ਅੱਖਾਂ ਤੋਂ। ਉਹ ਕਹਿੰਦੀ ਨਹੀਂ ਪੁੱਤ, ਮੈਨੂੰ ਪਤਾ ਵੀ ਮੈਂ ਬਹੁਤ ਵੱਡਾ ਗੁਨਾਹ ਕੀਤਾ, ਪਰ ਮੈਂ ਇੱਕ ਵਾਰ ਇਸ ਬੋਝ ਤੋਂ ਮੁਕਤ ਹੋਣਾ ਚਾਹੁੰਦੀ ਹਾਂ, ਮੈਂ ਮਾਫੀ ਮੰਗਣਾ ਚਾਹੁੰਦੀ ਹਾਂ। ਫਿਰ ਉਹ ਉਹਨੂੰ ਦੱਸਦੀ ਆ ਵੀ ਜਿਹੜੇ ਬੰਦੇ ਕਰਕੇ ਮੈਂ ਤੈਨੂੰ ਤੇ ਤੇਰੇ ਪਿਓ ਨੂੰ ਛੱਡ ਕੇ ਗਈ, ਉਸ ਬੰਦੇ ਨੇ ਪਹਿਲਾਂ ਤਾਂ ਮੈਨੂੰ ਮਜਬੂਰ ਕੀਤਾ ਵੀ ਮੈਂ ਤੈਨੂੰ ਰੇਲਵੇ ਸਟੇਸ਼ਨ 'ਤੇ ਛੱਡ ਦਿਆਂ, ਮੈਂ ਤੈਨੂੰ ਉੱਥੇ ਬਿਠਾ ਦਿਆਂ, ਕਿਉਂਕਿ ਉਹ ਤੇਰਾ ਖਰਚਾ ਨਹੀਂ ਚੁੱਕਣਾ ਚਾਹੁੰਦਾ ਸੀ। ਉਸ ਤੋਂ ਬਾਅਦ ਉਹ ਮੇਰੇ ਨਾਲ 6 ਮਹੀਨੇ ਰਿਹਾ ਤੇ 6 ਮਹੀਨਿਆਂ ਬਾਅਦ ਉਹ ਮੈਨੂੰ ਛੱਡ ਕੇ ਚਲਿਆ ਗਿਆ, ਕਿਉਂਕਿ ਇਹ ਇੱਕ ਹਵਸ ਸੀ ਉਹਦੀ ਮੇਰੇ ਪ੍ਰਤੀ, ਉਹਨੇ ਆਪਣੀ ਹਵਸ ਪੂਰੀ ਕੀਤੀ ਤੇ ਮੈਨੂੰ ਛੱਡ ਗਿਆ। ਸਭ ਤੋਂ ਵੱਡੀ ਗਲਤੀ ਤਾਂ ਮੈਂ ਕੀਤੀ ਨਾ ਕਿ ਮੈਂ ਆਪਣੇ ਪਤੀ ਨੂੰ ਤੇ ਬੱਚੇ ਨੂੰ ਛੱਡ ਕੇ ਉਹਦੇ ਪਿੱਛੇ ਗਈ। ਦੇਖ, ਮੈਂ ਇਸ ਗਲਤੀ ਦੀ ਮਾਫੀ ਨਹੀਂ ਮੰਗੂੰ, ਕਿਉਂਕਿ ਮੈਨੂੰ ਪਤਾ ਵੀ ਇਹ ਗਲਤੀ ਨਹੀਂ, ਗੁਨਾਹ, ਗਲਤੀਆਂ ਦੀ ਮਾਫੀ ਹੁੰਦੀ ਆ, ਪਰ ਮੈਂ ਚਾਹੁੰਦੀ ਆ ਵੀ ਫਿਰ ਵੀ ਤੂੰ ਮੈਨੂੰ ਮਾਫ ਕਰ ਦੇ ਤੇ ਇੱਕ ਵਾਰ ਮੈਂ ਤੇਰੇ ਪਿਓ ਨੂੰ ਮਿਲਣਾ ਚਾਹੁੰਦੀ ਆ। ਫਿਰ ਉਹ ਉਹਨੂੰ ਗੱਡੀ 'ਚ ਬਿਠਾਉਂਦਾ ਤੇ ਘਰ ਲੈ ਆਉਂਦਾ। ਘਰ ਲਿਆ ਕੇ ਉਹ ਆਪਣੇ ਅਸਲੀ ਮਾਂ-ਬਾਪ, ਜਿਹੜੇ ਗੋਦ ਲਿਆ ਸੀ ਜਿਹੜੇ ਮਾਂ-ਬਾਪ ਨੇ, ਉਹਨਾਂ ਨੂੰ ਤੇ ਆਪਦੇ ਪਿਓ ਨੂੰ ਅਸਲੀ ਨੂੰ ਕੋਲ ਬਿਠਾ ਕੇ ਸਾਰਿਆਂ ਨੂੰ ਉਸ ਔਰਤ ਬਾਰੇ ਦੱਸਦਾ ਤੇ ਉਹ ਔਰਤ ਆ ਜਿਹੜੀ ਆਪਣੇ ਘਰ ਵਾਲੇ ਤੋਂ ਮਾਫੀ ਮੰਗਦੀ ਆ। ਤੇ ਉਹ ਕਹਿੰਦਾ ਵੀ ਜਦੋਂ ਤੂੰ ਮੈਨੂੰ ਛੱਡ ਕੇ ਗਈ ਸੀ ਉਦੋਂ ਨਹੀਂ ਤੂੰ ਸੋਚਿਆ, ਤੂੰ ਸਾਰੀ ਉਮਰ ਇਸ ਤਰ੍ਹਾਂ ਕੱਢੀ ਵੀ ਤੇਰੇ ਨਾਲ ਕੀ ਕੁਛ ਹੋਇਆ ਹੋਊ। ਫਿਰ ਉਹ ਰੋਂਦੀ ਆ ਬਹੁਤ ਵੀ ਹਾਂ, ਮੈਂ ਬਹੁਤ ਔਖੀ ਉਮਰ ਕੱਢੀ ਆ, ਵੀ ਹੁਣ ਵੀ ਮੈਂ ਬੇਸਹਾਰਾ ਹੀ ਆ, ਵੀ ਪਹਿਲਾਂ ਮੈਂ ਕਦੇ ਕਿਸੇ ਦੇ ਘਰੇ ਕੰਮ ਕਰ ਲਿਆ, ਕਦੇ ਕਿਸੇ ਦੇ, ਇਸ ਤਰ੍ਹਾਂ ਮੈਂ ਆਪਣੀ ਜ਼ਿੰਦਗੀ ਕੱਢੀ ਆ ਤੇ ਜਿੱਥੇ ਵੀ ਮੈਂ ਜਾਂਦੀ ਸੀ ਹਰੇਕ ਕੋਲੇ ਮੈਂ ਆਪਣੀ ਗਲਤੀ ਦੀ ਮਾਫੀ ਮੰਗਦੀ ਸੀ, ਮੈਂ ਗੱਲ ਲੁਕੋਈ ਨਹੀਂ ਸੀ। ਤੇ ਫਿਰ ਨੂਰ ਆ ਜਿਹੜਾ ਉਹ ਸੋਚਦਾ ਵੀ ਹੁਣ ਇਹ ਬਜ਼ੁਰਗ ਹੋ ਗਈ ਆ, ਹੈ ਨਾ, ਹੁਣ ਕਿੱਥੇ ਤੁਰੀ ਫਿਰੂ, ਵੀ ਜਦੋਂ ਇਹਨੇ ਆਪਣੀ ਗਲਤੀ ਦੀ ਮਾਫੀ ਮੰਗ ਲਈ। ਫਿਰ ਉਹ ਆਪਣੇ ਪਿਓ ਵੱਲ ਇਸ ਉਮੀਦ ਨਾਲ ਝਾਕਦਾ ਵੀ ਉਹਦਾ ਪਿਓ ਉਹਦੀ ਮਾਂ ਨੂੰ ਅਪਣਾ ਲਵੇ। ਫਿਰ ਉਹ ਆਪਣੇ ਪਿਓ ਨੂੰ ਕਹਿੰਦਾ ਕਿ ਵੀ ਪਾਪਾ, ਮੈਂ ਇਹ ਚਾਹੁੰਦਾ ਵੀ ਹੁਣ ਤੁਸੀਂ ਇਕੱਠੇ ਰਹੋ, ਵੀ ਇਹ ਤੁਹਾਡੇ ਨਾਲ ਰਹਿਣ। ਉਹਦਾ ਪਿਓ ਕਹਿੰਦਾ ਵੀ ਪੁੱਤ, ਇਹ ਤਾਂ ਗੁੰਜਾਇਸ਼ ਹੀ ਨਹੀਂ। ਉਹ ਕਹਿੰਦਾ ਵੀ ਮੈਨੂੰ ਪਤਾ ਪਾਪਾ, ਇਹ ਗੱਲ ਲਈ ਬਹੁਤ ਵੱਡਾ ਜਿਗਰਾ ਚਾਹੀਦਾ, ਪਰ ਜ਼ਿੰਦਗੀ ਹੈ ਨਾ ਪਤਾ ਨਹੀਂ ਸਾਨੂੰ ਕਦੋਂ ਕਿਹੜੇ ਮੋੜ 'ਤੇ ਲਿਆ ਕੇ ਖੜ੍ਹਾ ਕਰ ਦਿੰਦੀ ਆ। ਵੀ ਹੁਣ ਮੈਨੂੰ ਪਤਾ ਵੀ ਇਹਨੇ ਮੈਨੂੰ 9 ਮਹੀਨੇ ਕੁੱਖ 'ਚ ਰੱਖਿਆ, ਜਨਮ ਦਿੱਤਾ, ਭਾਵੇਂ ਇਹ ਜਿੱਦਾਂ ਦੀ ਮਰਜ਼ੀ ਸੀ, ਪਰ ਇਹਨੇ ਮੈਨੂੰ ਕੁੱਖ 'ਚ ਤਾਂ ਰੱਖਿਆ ਨਾ। ਚੱਲ ਮੈਂ ਉਸ ਕੁੱਖ ਦਾ ਹੀ ਮੁੱਲ ਮੋੜਨਾ ਚਾਹੁੰਦਾ ਵੀ ਜਿੰਨੀ ਕੁ ਇਹਦੀ ਉਮਰ ਰਹਿੰਦੀ ਆ। ਫਿਰ ਚਲੋ ਉਹ ਇਮੋਸ਼ਨਲ ਜਦੋਂ ਹੋ ਜਾਂਦੇ ਆ ਸਾਰੇ, ਫਿਰ ਉਹ ਸੋਚਦੇ ਆ ਵੀ ਠੀਕ ਆ, ਜ਼ਿੰਦਗੀ ਤਾਂ ਹੁਣ ਗੁਜ਼ਰ ਗਈ, ਹੁਣ ਸ਼ਿਕਾਇਤਾਂ ਕਿਹਦੇ ਨਾਲ। ਫਿਰ ਉਹ ਆਪਣੀ ਮਾਂ ਨੂੰ ਵੀ ਘਰ ਰੱਖ ਲੈਂਦਾ। ਫਿਰ ਉਹ ਦੋਨੋਂ ਦੇਖੋ, ਉਹਦੇ ਮਾਂ ਪਿਓ ਉੱਪਰਲੇ ਪੋਰਸ਼ਨ 'ਚ ਤੇ ਇਹ ਮਾਂ ਪਿਓ ਹੇਠਾਂ ਵਾਲੇ ਪੋਰਸ਼ਨ 'ਚ ਰਹਿੰਦੇ ਆ। ਵੀ ਇੰਨਾ ਵੱਡਾ ਦਿਲ ਵੈਸੇ ਕਿਸੇ ਦਾ ਹੁੰਦਾ ਨਹੀਂ ਵੀ ਜੇ ਇਸ ਇਨਸਾਨ ਕਰਕੇ ਦੂਜੇ ਦੀ ਜ਼ਿੰਦਗੀ ਬਰਬਾਦ ਹੋਈ ਹੋਵੇ, ਸਾਰੀ ਉਮਰ ਉਹਨਾਂ ਨੇ ਇਕੱਲੇਪਣ 'ਚ ਕੱਢੀ ਹੋਵੇ, ਵੀ ਉਹਨੂੰ ਮਾਫ ਕੀਤਾ ਜਾ ਸਕੇ। ਪਰ ਇਹ ਨੂਰ ਦਾ ਬੜੱਪਣ ਸੀ, ਸ਼ਾਇਦ ਉਹਨੇ ਬਚਪਨ ਦੇ ਵਿੱਚ ਹੀ ਇਹ ਸਦਮਾ ਉਹਨੂੰ ਲੱਗਿਆ ਸੀ, ਤਾਂ ਸ਼ਾਇਦ ਉਹ ਇੰਨਾ ਸੌਫਟ ਹਾਰਟਡ ਹੋ ਗਿਆ ਸੀ।
ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।